ਹੁਣ ਪਟਿਆਲੇ ਦੇ ਜਿਹੜੇ ਮੇਅਰ ਹੋਣਗੇ ਬੁੱਧੂ ਜੀ ਹੋਣਗੇ, ਬਹੁਤ ਕੁਝ ਹੋਇਆ, ਪਰ ਉਹ ਪਾਰਟੀ ਛੱਡਣ ਲਈ ਕਿਉਂ, ਕੋਈ ਮਜਬੂਰੀ ਹੋ ਗਈ ਸੀ ਪਾਰਟੀ ਛੱਡੀ? ਤੇ ਅੱਜ ਜਿਹੜੀ ਪਾਰਟੀ 'ਚ ਤੁਸੀਂ ਗਏ ਹੋ ਉੱਥੇ ਵੀ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਫੇਰ ਬੁੱਧੂ ਬਣਾਇਆ ਜਾ ਰਿਹਾ, ਜਾਂ ਕੀ ਗੱਲ ਆ ਵੀ ਅੱਜ ਰੋਸ ਪ੍ਰਦਰਸ਼ਨ ਕਰਨਾ ਪੈ ਗਿਆ?
ਸਾਹਿਬ ਬੇਅੰਤ ਸਿੰਘ ਮੁੱਖ ਮੰਤਰੀ ਸੀਗੇ, ਗੁਰਪਬਾਜੀ ਕਰਕੇ ਮੈਂ ਬ੍ਰਹਮ ਜੀ ਦੇ ਨਾਲ ਸੀਗਾ, ਬੇਅੰਤ ਸਿੰਘ ਜੀ ਨੇ ਮੈਨੂੰ ਟਿਕਟ ਨਹੀਂ ਦਿੱਤੀ, ਪਰ ਮੈਨੂੰ ਲੋਕਾਂ ਨੇ ਧੱਕੇ ਨਾਲ ਆਪਣੇ ਕੋਲੋਂ ਪੈਸੇ ਲਾ ਕੇ, ਪੈਸੇ ਵੀ ਕਿੰਨੇ ਲੱਗੇ ਸੀਗੇ, ਸਿਰਫ ਦੋ ਸੌ ਰੁਪਏ ਕਾਗਜ਼ ਭਰਨ ਦੇ ਲੱਗੇ, ਮੇਰੇ ਕੋਈ ਪ੍ਰਚਾਰ ਸਮੱਗਰੀ ਨਹੀਂ, ਕੋਈ ਕੁਛ ਨਹੀਂ।
ਹੂੰ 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 ਹੂੰ
ਲੋਕਾਂ ਨੇ ਮੈਨੂੰ ਧੱਕੇ ਨਾਲ ਖੜਾਇਆ। ਉਹ ਮੈਨੂੰ ਕਿਹਾ ਮੈਂ ਰਾਜਨੀਤੀ, ਜਦ ਮੈਨੂੰ ਟਿਕਟ ਨਹੀਂ ਦਿੱਤਾ ਪਾਰਟੀ ਨੇ, ਮੇਰੀ ਪਾਰਟੀ ਨੂੰ ਮੇਰੀ ਲੋੜ ਨਹੀਂ ਹੈ।
ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਕ੍ਰਿਸ਼ਨ ਚੰਦ ਬੁੱਧੂ, ਜਿਹੜਾ ਉੱਨੀ ਸੌ ਚੁਰੰਜਾ ਦਾ ਜਨਮ ਹੈ, ਉੱਨੀ ਸੌ ਚੌਂਹਠ ਤੋਂ ਮੈਂ ਰਾਜਨੀਤੀ ਕਰ ਰਿਹਾ। ਮੈਂ ਪਿੱਛੇ ਦੋ ਸਾਲ ਪਹਿਲਾਂ ਕਾਂਗਰਸ ਤੱਕ ਕਾਂਗਰਸ ਸੀਗਾ, ਮੈਂ ਬਾਨਵੇਂ ਤੋਂ ਲਗਾਤਾਰ ਕਾਉਂਸਲਰ ਹਾਂ, ਪਰ ਮੇਰੀ ਚੱਦਰ ਜਿੱਦਾਂ ਕੱਪੜੇ ਸਾਫ਼ ਹੈ ਉੱਦਾਂ ਮੇਰੀ ਆਤਮਾ ਵੀ ਸਾਫ਼ ਹੈ। ਤੇ ਨਾ ਜੀ ਕਹਿੰਦੇ ਧੱਕੇ ਨਾਲ ਮੈਨੂੰ ਉਹਨਾਂ ਨੇ ਮੇਰੇ ਕਾਗਜ਼ ਭਰਵਾਏ, ਦੋ ਸੌ ਰੁਪਏ ਸਿਕਿਉਰਿਟੀ ਉਹਨਾਂ ਨੇ ਆਪ ਭਰੀ ਲੋਕਾਂ ਨੇ, ਮੇਰੇ ਇੱਕ ਰੁਪਏ ਨਹੀਂ ਲੱਗਿਆ, ਨਾ ਮੇਰੇ ਕੋਲ ਹੈ ਸੀ।
ਹੂੰ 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 ਫਿਰ ਜਿੱਤੇ, ਐਮਸੀ ਬਣ ਗਏ।
ਜਿੱਤੇ, ਹਾਂ, ਕਾਂਗਰਸ ਦੇ ਕੈਂਡੀਡੇਟ ਨੂੰ ਹਰਾਇਆ ਉਸ ਵੇਲੇ, ਮੈਂ ਐਮਸੀ ਬਣ ਗਿਆ।
ਹੂੰ ਹੂੰ
ਜਿੰਦਾ ਕੁੰਜੀ ਮੇਰਾ ਚੋਣ ਨਿਸ਼ਾਨ ਸੀ।
ਜੀ।
ਫਿਰ ਸਤਾਨਵੇਂ ਆ ਗਈ, ਸਤਾਨਵੇਂ 'ਚ ਮੈਂ ਪੰਜ ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ, ਮੈਂ ਹਾਈ ਕੋਰਟ ਤੋਂ ਸਟੇ ਲੈ ਆਇਆ, ਕਿਉਂਕਿ ਅਕਾਲੀ ਸਰਕਾਰ ਸੀ ਵੀ ਮੈਨੂੰ ਪਤਾ ਸੀ ਵੀ ਇਕੱਲੇ ਇਕੱਲੇ ਵਾਰਡ ਦੇ ਵਿੱਚ ਮੰਤਰੀ ਬੈਠੇਗਾ ਤੇ ਮੈਂ ਇਲੈਕਸ਼ਨ ਧੱਕਾ ਹੋਏਗਾ।
ਹੂੰ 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 ਵੀ ਧੱਕਾ ਹੋਊਗਾ ਇਹ। ਹੂੰ ਹੂੰ ਹੂੰ
ਮੈਂ ਪੰਜ ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ। ਦੋ ਹਜ਼ਾਰ ਦੋ ਆ ਗਈ, ਮਹਾਰਾਣੀ ਮੈਨੂੰ ਕਹਿੰਦੀ ਵੀ ਤੈਨੂੰ ਟਿਕਟ ਦੇਵਾਂਗੇ, ਟਿਕਟ ਦੇਵਾਂਗੇ, ਟਿਕਟ ਦੇਵਾਂਗੇ।
ਹੂੰ
ਉਸ ਵੇਲੇ ਫਿਰ ਮੇਰੇ ਨਾਲ ਧੋਖਾ ਹੋ ਗਿਆ। ਇੱਕ ਆਪਣਾ ਕੇਬਲ ਦਾ ਬੰਦਾ ਸੀਗਾ ਪ੍ਰਦੀਪ ਮਿੱਤਲ, ਉਹਨੂੰ ਬੀਜੇਪੀ ਚੋਂ ਲਿਆ ਕੇ, ਆਪਣਾ ਵੇਦ ਪ੍ਰਕਾਸ਼ ਗੁਪਤਾ ਸਾਡਾ ਪ੍ਰਧਾਨ ਹੁੰਦਾ ਸੀਗਾ, ਉਹਨੂੰ ਟਿਕਟ ਲਿਆ ਕੇ ਘਾਲਾ ਮਾਲਾ ਹੋ ਗਏ, ਟਿਕਟ ਉਹਨੂੰ ਦੇ ਦਿੱਤਾ।
ਹੂੰ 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 ਹੂੰ
ਲੋਕਾਂ ਨੇ ਫਿਰ ਮੇਰਾ ਸਿਰ ਪਾੜਨਾ ਸ਼ੁਰੂ ਕਰਤਾ ਵੀ ਲੜ ਇਲੈਕਸ਼ਨ, ਲੜ ਇਲੈਕਸ਼ਨ।
ਹੂੰ ਹੂੰ ਹੂੰ
ਲੋਕੀ ਚੋਣ ਨਿਸ਼ਾਨ ਚੁਣਦੇ ਸੀਗੇ, ਮੇਰਾ ਪੈਸਾ ਵੀ ਲੋਕੀ ਲਾਉਂਦੇ ਸੀ।
ਹੂੰ ਹੂੰ
ਫਿਰ ਮੈਨੂੰ ਖੜਨਾ ਪੈ ਗਿਆ, ਫਿਰ ਮੈਂ ਜਿੱਤਿਆ ਲੋਕਾਂ ਦੇ ਸਹਿਯੋਗ ਨਾਲ,
ਮਤਲਬ ਪਾਰਟੀ ਤੋਂ ਵੱਖਰੇ ਹੋ ਕੇ ਫੇਰ ਜਿੱਤ ਗਏ।
ਵੱਖਰੇ ਹੋ ਗਏ। ਹਾਂ, ਜਿੱਤ ਕੇ ਫਿਰ ਮੈਂ ਕਾਂਗਰਸ 'ਚ। ਕਰਪਸ਼ਨ ਨਾ ਮੈਂ ਬਰਦਾਸ਼ਤ ਕੀਤੀ ਹੈ ਨਾ ਕਰੀ ਹੈ।
ਸੋ ਹੁਣ ਜਿਹੜਾ ਹੈਗਾ ਤੁਸੀਂ ਇਹ ਘਪਲਿਆਂ ਦਾ ਇੱਕ ਲਗਾਇਆ ਗਿਆ, ਘਪਲੇ ਦੀ ਜਾਂਚ ਹੋਣੀ ਚਾਹੀਦੀ ਹੈ ਕਿ punjab ਸਰਕਾਰ ਨੂੰ। ਤੁਸੀਂ ਪਹਿਲਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਰਹੇ ਹੋ, ਕਿੰਨਾ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਰਹੇ?
ਹਾਂਜੀ, ਮੈਂ ਦੋ ਸਾਲ ਪਹਿਲਾਂ ਤੱਕ, ਇਹ ਚੋਣਾਂ ਤੋਂ ਪਹਿਲਾਂ ਤੱਕ ਮੈਂ ਕਾਂਗਰਸ ਸੀ।
ਸੋ ਆਮ ਆਦਮੀ ਪਾਰਟੀ 'ਚ ਕਿਉਂ ਆਉਣਾ ਹੋ ਗਿਆ ਤੁਹਾਡਾ?
ਮੈਨੂੰ ਉਮੀਦ ਸੀ, ਇਹ ਕਹਿੰਦੇ ਇਹ ਕਹਿੰਦੇ ਸੀ ਬਦਲਾਅ ਕਰਾਂਗੇ ਅਸੀਂ, ਇਹ ਕਹਿੰਦੇ ਸੀ ਬਦਲਾਅ ਕਰਾਂਗੇ, ਮੈਨੂੰ ਬਦਲਾਅ ਦਿਖ ਨਹੀਂ ਰਿਹਾ।
ਸਾਹਮਣੇ ਦੇਖ ਕੇ ਜੀ।
ਮੈਂ ਮਾਨਯੋਗ ਭਗਵੰਤ ਸਿੰਘ ਮਾਨ ਨੂੰ ਯਾਦ ਕਰਾਉਣਾ ਚਾਹੁੰਦਾ, ਸਰਕਟ ਹਾਊਸ ਦੇ ਵਿੱਚ ਇੱਕ ਸਾਲ ਪਹਿਲਾਂ ਆਏ ਸੀਗੇ, ਉਹ ਉੱਥੇ ਪਬਲਿਕ ਨੂੰ ਵਾਅਦਾ ਕਰਕੇ ਗਏ ਸੀਗੇ ਵੀ ਮੈਂ ਚੋਰਾਂ ਨੂੰ ਨੰਗਾ ਕਰਾਂਗਾ ਪੰਦਰਾਂ ਦਿਨ, ਪਰ ਇੱਕ ਸਾਲ ਹੋ ਗਿਆ ਯਾਰ, ਉਹ ਭੁੱਲ ਗਏ।
ਜਾਂ ਕੁਝ ਹੋਰ ਗੋਲ ਮੋਲ ਹੈ।
ਕੀ ਕਾਰਨ ਕੀ ਸੀ? ਮਹਾਰਾਣੀ ਕੋਈ ਉੱਥੇ ਤੁਹਾਡੀ ਬਗਾਵਤ ਕਰਦਾ ਸੀ ਜਾਂ ਕੋਈ ਰੌਲਾ ਕੀ ਸੀ?
ਮਨ ਮਨ ਮੈਨੂੰ ਤਾਂ ਮੈਨੂੰ ਮੈਨੂੰ ਤਾਂ ਇਹ ਨਹੀਂ ਸਮਝ ਆਇਆ, ਮਹਾਰਾਣੀ ਨੇ ਮੇਰਾ ਵਾਰਡ ਹੀ ਲੇਡੀ ਬਣਾਤਾ ਦੋ ਹਜ਼ਾਰ ਸਤਾਰਾਂ ਚ।
ਹੂੰ ਵੀ ਬੁੱਧੂ ਖੜੇ ਹੀ ਨਾ ਇੱਥੋਂ।
ਵੀ ਮੇਅਰ ਦੀ ਦੌੜ ਵੀ ਲੋਕੀ ਮੈਨੂੰ ਮੇਅਰ ਦੇ ਰੂਪ ਚ ਦੇਖ ਰਹੇ ਸੀ।
ਹਾਂ, ਮੈਂ ਤਾਂ ਪਹਿਲਾਂ ਗੱਲ ਜਦੋਂ ਇਹ ਰੌਲੇ ਪਏ ਨੇ ਮੈਨੂੰ ਬਿਲਕੁਲ ਪਤਾ ਹੈ ਵੀ ਹੁਣ ਅਗਲਾ ਮੇਅਰ ਬੁੱਧੂ ਜੀ ਹੋਣਗੇ, ਅਸੀਂ ਸਾਰਾ ਕੁਝ ਸਾਡੇ ਅੱਖਾਂ ਸਾਹਮਣੇ ਹੋਇਆ।
ਤੇ ਹਾਂਜੀ ਹਾਂ
ਫਿਰ ਕੀ ਕਾਰਨ ਹੋਇਆ?
ਮੈਂ ਦੱਸ ਰਿਹਾ ਜੀ, ਮੇਰਾ ਵਾਰਡ ਵਾਰਡ ਨੰਬਰ ਤਰਤਾਲੀ ਟੌਂਕ ਵਾਲੇ ਲੇਡੀ ਸੀਗੇ, ਦੂਜੇ ਮੇਰਾ ਵਾਰਡ ਲੇਡੀ ਬਣਾਤਾ।
ਹੂੰ ਹੂੰ ਹੂੰ
ਮੈਂ ਫਿਰ ਕੈਪਟਨ ਸਾਹਿਬ ਸੀਗੇ ਲੰਡਨ, ਉੱਥੋਂ ਇਹਨਾਂ ਮੈਂ ਕਿਹਾ ਮੈਨੂੰ ਮੇਰਾ ਵਾਰਡ ਲੇਡੀ ਬਣ ਗਿਆ, ਤੇ ਉਹਨਾਂ ਨੇ ਫਿਰ ਸੈਕਟਰੀ ਲੋਕਲ ਬਾਡੀ ਸਤੀਸ਼ ਚੰਦਰ ਨੂੰ ਕਹਿ ਕੇ ਮੇਰਾ ਥੋੜ੍ਹਾ ਚੇਂਜ ਕਰਾਇਆ, ਕਨਵਰਟ ਕਰਿਆ।
ਹੂੰ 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 ਫਿਰ ਕਨਵਰਟ ਕਰਿਆ। ਹੂੰ
ਮਹਾਰਾਣੀ ਦੇ ਦਿਮਾਗ 'ਤੇ ਬੋਝ ਪੈ ਗਿਆ।
ਹੂੰ
ਉਹਨਾਂ ਨੇ ਮੇਰਾ ਜਿਹੜਾ ਮੇਰਾ ਵਕੀਲ ਸੀ ਉੱਥੇ, ਕਹਿੰਦੇ ਬੁੱਧੂ ਨੇ ਲੱਡੂ ਵੰਡਤੇ।
ਹੂੰ
ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਾਲੀ ਮਾਤਾ ਦੇ ਮੰਦਰ ਦੀ ਕਸਮ ਖਾਂਦਾ, ਮੈਂ ਕੋਈ ਲੱਡੂ ਨਹੀਂ ਵੰਡੇ।
ਹੂੰ ਹੂੰ ਹੂੰ
ਮਹਾਰਾਣੀ ਦੇ ਕੰਨ ਭਰਦੇ, ਮਹਾਰਾਣੀ ਨੇ ਅੱਗੇ ਮਹਾਰਾਜ ਸਾਹਿਬ ਦੇ ਕੰਨ ਭਰੇ ਵੀ ਲੱਡੂ ਵੰਡਤੇ, ਵਾਰਡ ਜੈਂਟਸ ਕਰਾ ਲਿਆ।
ਹੂੰ ਹੂੰ
ਮੈਨੂੰ ਮੈਨੂੰ ਪਤਾ ਨਹੀਂ, ਵਾਸਤਾ ਨਹੀਂ
ਮਤਲਬ ਐਂ ਲੱਗਦਾ ਵੀ ਕੰਨਾਂ ਦੇ ਕੱਚੇ ਹੁੰਦੇ ਆ ਕਿਤੇ ਲੋਕ ਇਹ।
ਕੰਨ ਉਸ ਉਸ ਟਾਈਮ ਤਾਂ ਮੈਂ ਇਹੀ ਕਹਾਂਗਾ। ਔਰ ਮੈਂ ਮੈਂ ਹੁਣ ਤਾਂ ਮੇਰੇ ਤੋਂ ਕੋਈ ਮਜਬੂਰੀ ਨਹੀਂ ਹੈ, ਮੈਨੂੰ ਪਰਮਾਤਮਾ ਦੀ ਕਸਮ ਮੈਂ ਕੋਈ ਲੱਡੂ ਨਹੀਂ ਵੰਡਿਆ, ਕੋਈ ਖੁਸ਼ੀ ਨਹੀਂ ਮਨਾਈ।
ਹੂੰ ਹੂੰ ਕੋਈ ਲੱਡੂ ਨਹੀਂ ਵੰਡੇ। ਹੂੰ
ਅੱਛਾ ਮੈਂ ਹਾਂ ਇੰਨਾ ਜ਼ਰੂਰ ਸੀਗਾ ਜਦ ਮੇਰਾ ਵਾਰਡ ਲੇਡੀ ਬਣੇਗਾ, ਮੈਨੇ ਕੋਈ ਨਾ ਇਹ ਮਹਾਰਾਣੀ ਦੇ ਨਾਲ ਬਿੱਟੂ ਹੈ ਮੇਰੇ, ਉਹਨਾਂ ਮੈਂ ਮੈਨੇ ਉੱਥੇ ਲੜ ਲਾਂਗਾ, ਮੈਂ ਮੈਂ ਜਿੱਤਾਂ ਨਾ ਜਿੱਤਾਂ ਇਹਨੂੰ ਨਹੀਂ ਜਿੱਤਣ ਦਿੰਦਾ।
ਹੂੰ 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 ਹੂੰ
ਮੈਂ ਮੋਟਰਸਾਈਕਲ ਜਾ ਕੇ ਸਵੇਰੇ ਪੰਜ ਵਜੇ ਉਸ ਵਾਰਡ 'ਚ ਘੁੰਮਣ ਲੱਗ ਗਿਆ।
ਹੂੰ
ਇੱਕ ਬੰਦੇ ਨੇ ਮੈਨੂੰ ਪੰਜ ਲੱਖ ਰੁਪਏ ਦੀ ਆਫਰ ਦੇ ਦਿੱਤੀ ਵੀ ਤੈਨੂੰ ਪ੍ਰਧਾਨ ਉਰੇ ਲੜਨਾ, ਜਿਤਾਉਣ ਦੀ ਜ਼ਿੰਮੇਵਾਰੀ ਸਾਡੇ ਇਲਾਕੇ ਦੀ, ਤੇ ਪੈਸੇ ਵੱਲੋਂ ਤੈਨੂੰ ਤੰਗ ਨਹੀਂ ਹੋਣ ਦਿੰਦੇ।
ਹੂੰ ਹੂੰ
ਪੰਜ ਲੱਖ ਰੁਪਏ ਦੀ ਉਸ ਕਹਿੰਦਾ ਹੁਣ ਹੀ ਲੈ ਜਾ।
ਹੂੰ ਹੂੰ
ਮੈਨੇ ਧੰਨਵਾਦ ਤੇਰਾ। ਫਿਰ ਜੇ ਮੇਰਾ ਵਾਰਡ ਲੇਡੀਜ਼ ਨਾ ਹੁੰਦਾ, ਜੈਂਟਸ ਨਾ ਹੁੰਦਾ, ਮੈਂ ਫਿਰ ਉੱਥੇ ਉਹਦੀ ਸੇਵਾ ਕਰਦਾ ਮੈਂ ਮੇਅਰ ਦੀ, ਬਿੱਟੂ ਦੀ।
ਹਾਂ ਹਾਂ ਉੱਥੋਂ ਲੜਨਾ ਸੀ। ਹਾਂ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਸਭ ਤੋਂ ਪਹਿਲਾਂ ਤਾਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਜੇ ਆਪਾਂ ਗੱਲਬਾਤ ਕਰੀਏ, ਸ਼ਹੀਦ ਭਗਤ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ, ਉਹਨਾਂ ਨੂੰ ਲੱਖ ਲੱਖ ਨਮਨ ਕਰਦੇ ਹਾਂ ਅਸੀਂ। ਤੇ ਜੇ ਗੱਲਬਾਤ ਕਰੀਏ ਭਗਤ ਸਿੰਘ ਦੀ ਸੋਚ ਦੀ, ਬੜੀ ਉੱਚੀ ਸੁੱਚੀ ਸੋਚ ਦੇ ਨਾਲ ਉਹਨਾਂ ਨੇ ਇਹ ਬਦਲਾਅ ਲਿਆਂਦਾ ਸੀ, ਸਾਡੇ ਦੇਸ਼ ਨੂੰ ਜਿਹੜੀ ਆਜ਼ਾਦੀ ਦਵਾਈ ਸੀ। ਪਰ ਅੱਜ ਜੇ ਕਿਤੇ ਉਹਨਾਂ ਦੀ ਆਤਮਾ ਉੱਪਰੋਂ ਦੇਖਦੀ ਹੈ ਕਿ ਸੱਚਮੁੱਚ ਅਸੀਂ ਉਹਨਾਂ ਦੇ ਕਥਨਾਂ ਦੇ ਉੱਤੇ ਪੂਰੇ ਉਤਰ ਰਹੇ ਹਾਂ, ਨਹੀਂ, ਬੜੀ ਸ਼ਰਮ ਦੀ ਗੱਲ ਹੈ। ਚਲੋ ਇਸ ਵਿਸ਼ੇ ਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅੱਜ ਉਹਨਾਂ ਨੂੰ ਨਮਨ ਕਰਨਾ ਸਾਡੀ ਡਿਊਟੀ ਬਣਦੀ ਹੈ, ਪਰ ਜੋ ਵਿਸ਼ਾ ਹੈ ਉਹ ਇਹਦੇ ਨਾਲ ਮਿਲਦਾ ਜੁਲਦਾ ਹੀ ਹੈ। ਅੱਜ ਪਟਿਆਲਾ ਦੇ ਵਿੱਚ ਉਹਨਾਂ ਨੂੰ ਨਮਨ ਕਰਨ ਦੇ ਵਾਸਤੇ, ਪਟਿਆਲੇ ਦੀ ਜੇ ਗੱਲ ਕਰੀਏ, ਰਾਜਨੀਤੀ ਦੇ ਵਿੱਚ ਇੱਕ ਬੜਾ ਪੁਰਾਣਾ ਨਾਮ ਹੈ ਜਿਨ੍ਹਾਂ ਨਾਲ ਮੈਂ ਤੁਹਾਡੀ ਅੱਜ ਮੁਲਾਕਾਤ ਵੀ ਕਰਾਉਂਗਾ। ਉਹ ਬੁੱਧੂ ਦੇ ਨਾਂ ਤੇ ਮਸ਼ਹੂਰ ਨੇ, ਕਿਸ਼ਨ ਚੰਦ ਬੁੱਧੂ ਉਹਨਾਂ ਦਾ ਨਾਂ ਹੈ।
ਜਿਵੇਂ ਕਹਿੰਦੇ ਆਪਾਂ ਵੀ ਕੱਟੜ ਦੀ ਗੱਲ ਕਰਦੇ ਆਪਾਂ, ਕੱਟੜਪੰਥੀ ਗੱਲ ਕਰਦੇ ਆ, ਕੋਈ ਆਪਣੇ ਧਰਮ ਨਾਲ ਜੁੜਿਆ ਹੋਇਆ, ਕੋਈ ਆਪਣੀ ਪਾਰਟੀ ਨਾਲ ਜੁੜਿਆ ਹੋਇਆ। ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਉਹਨਾਂ ਦਾ ਬੜਾ ਨਾਮ ਸੀ, ਰੁਤਬਾ ਸੀ, ਕੱਟੜ ਮਤਲਬ ਕਾਂਗਰਸੀ ਜਿਹਨੂੰ ਆਪਾਂ ਕਹਿੰਦੇ ਆ, ਇਸ ਤਰ੍ਹਾਂ ਸੀ। ਪਰ ਕੋਈ ਸਮਾਂ ਆਇਆ, ਉਹ ਸਮਾਂ ਪਤਾ ਨਹੀਂ ਕਿਸ ਤਰ੍ਹਾਂ ਆਪਾਂ ਆਪਣੀ ਮਾਂ ਪਾਰਟੀ ਨੂੰ ਕਹਿੰਦੇ ਛੱਡਣਾ ਬੜਾ ਮੁਸ਼ਕਲ ਹੁੰਦਾ ਹੈ। ਜਿਵੇਂ ਆਪਾਂ ਕਿਤੇ ਦੂਰ ਜਾਂਦੇ ਹਾਂ, ਆਪਣੀ ਮਾਂ ਨੂੰ ਛੱਡ ਕੇ ਜਾਂਦੇ ਹਾਂ, ਬੜਾ ਦੁੱਖ ਲੱਗਦਾ ਹੈ। ਪਤਾ ਨਹੀਂ ਕਿੰਨਾ ਕੁ ਦੁੱਖ ਹੋਇਆ ਹੋਣਾ ਜਦੋਂ ਕਾਂਗਰਸ ਪਾਰਟੀ ਛੱਡੀ। ਕਿਉਂ ਕਾਂਗਰਸ ਪਾਰਟੀ ਛੱਡੀ? ਤੇ ਜਿਹਦੇ ਗਾਹਾਂ ਲੜ ਲੱਗੇ ਉਹਨਾਂ ਨੂੰ ਐ ਸੀ ਮੈਨੂੰ ਨਿੱਘ ਆਊਗੀ ਇਸ ਪਾਰਟੀ ਦੇ ਵਿੱਚ, ਉਹ ਸੀ ਬਦਲਾਵ ਵਾਲੀ ਪਾਰਟੀ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਜੁਆਇਨ ਕੀਤਾ ਵੀ ਬਦਲਾਵ ਆਊਗਾ, ਜੋ ਪਹਿਲਾਂ ਸਾਰਾ ਕੁਝ ਹੋਇਆ ਉਹਦੇ ਪਰਦੇ ਫਾਸ਼ ਕਰਾਂਗੇ। ਪਰ ਅੱਜ ਉਸ ਪਾਰਟੀ ਦੇ ਵਿੱਚ ਰਹਿੰਦੇ ਹੋਏ ਵੀ ਇਹਨਾਂ ਨੂੰ ਰੋਸ ਪ੍ਰਦਰਸ਼ਨ ਕਰਨਾ ਪਿਆ। ਕਿਉਂ ਰੋਸ ਪ੍ਰਦਰਸ਼ਨ ਕਰਨਾ ਪਿਆ? ਕੀ ਪਾਰਟੀ ਤੋਂ ਮੋਹ ਭੰਗ ਹੋ ਗਿਆ ਜਾਂ ਜੋ ਚਾਹੁੰਦੇ ਸੀ ਉਹ ਹੋਇਆ ਨਹੀਂ? ਆਪਾਂ ਗੱਲਬਾਤ ਕਰਦੇ ਹਾਂ ਬੁੱਧੂ ਜੀ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ,
ਤੁਹਾਡਾ ਸਵਾਲ, ਧੰਨਵਾਦ ਜੀ ਤੁਹਾਡੇ ਅੱਜ ਪਹਿਲੀ ਵਾਰ ਜ਼ਿੰਦਗੀ ਦੇ ਦਰਸ਼ਨ ਹੋਏ ਮੈਨੂੰ।
ਸ਼ੁਕਰੀਆ। ਬੁੱਧੂ ਜੀ, ਤੁਹਾਡਾ ਬੜੀ ਮੈਂ ਚਰਚਾ ਸੁਣਦਾ ਰਿਹਾ। ਚਰਚਾ ਇਹ ਵੀ ਹੁੰਦੀ ਸੀ ਵੀ ਹੁਣ ਪਟਿਆਲੇ ਦੇ ਜਿਹੜੇ ਮੇਅਰ ਹੋਣਗੇ ਬੁੱਧੂ ਜੀ ਹੋਣਗੇ। ਬਹੁਤ ਕੁਝ ਹੋਇਆ, ਪਰ ਉਹ ਪਾਰਟੀ ਛੱਡਣ ਲਈ ਕਿਉਂ ਕੋਈ ਮਜਬੂਰੀ ਹੋ ਗਈ ਸੀ ਪਾਰਟੀ ਛੱਡੀ? ਤੇ ਅੱਜ ਜਿਹੜੀ ਪਾਰਟੀ 'ਚ ਤੁਸੀਂ ਗਏ ਹੋ ਉੱਥੇ ਵੀ ਲੱਗਦਾ ਕਿਤੇ ਨਾ ਕਿਤੇ ਤੁਹਾਨੂੰ ਫੇਰ ਬੁੱਧੂ ਬਣਾਇਆ ਜਾ ਰਿਹਾ, ਜਾਂ ਕੀ ਗੱਲ ਆ ਵੀ ਅੱਜ ਰੋਸ ਪ੍ਰਦਰਸ਼ਨ ਕਰਨਾ ਪੈ ਗਿਆ?
ਸਰ ਬੇਨਤੀ ਹੈ ਤਾਂ ਮੈਂ ਸਤਾਈ ਮਈ ਉੱਨੀ ਸੌ ਚੌਂਹਠ ਆਪਣਾ ਰਾਜਨੀਤੀ ਸ਼ੁਰੂ ਕਰੀ ਸੀਗੀ।
ਹੂੰ ਹੂੰ
ਜਵਾਹਰ ਲਾਲ ਨਹਿਰੂ ਜੀ ਦੀ ਡੈਥ 'ਤੇ, ਦਿਨ ਬੁੱਧਵਾਰ ਸੀ। ਅਸੀਂ ਦਸ ਸਾਲ ਦਾ ਸੀਗਾ ਮੈਂ, ਅਸੀਂ ਦੁਕਾਨਾਂ ਬੰਦ ਕਰਾ ਰਹੇ ਸੀਗੇ
ਹੂੰ ਜੀ।
ਰੋਸ ਵਜੋਂ। ਉਸ ਤੋਂ ਬਾਅਦ ਫਿਰ ਇੰਨਾ ਫਿਰ ਮੈਨੂੰ ਕੋਈ ਟਾਈਮ ਆਇਆ, ਇੰਦਰਾ ਜੀ ਅਰੈਸਟ ਕਰ ਲਏ, ਮੁਰਾਰਜੀ ਦੇਸਾਈ ਪ੍ਰਾਈਮ ਮਿਨਿਸਟਰ ਬਣ ਗਏ।
ਜੀ।
ਅਤੇ ਫਿਰ ਮੈਨੂੰ ਉਹਨਾਂ ਦੇ ਸੱਤਿਆਗ੍ਰਹਿ ਦੇ ਵਿੱਚ ਸਵਾ ਮਹੀਨਾ ਮੈਂ ਪਟਿਆਲੇ ਜੇਲ੍ਹ 'ਚ ਰਿਹਾ ਸੀਗਾ।
ਹੂੰ
ਅਤੇ ਫਿਰ ਅਮ ਅਮਰਿੰਦਰ ਸਿੰਘ ਜੀ ਦੀ ਕੰਪੇਨ ਆਈ, ਮੈਂ ਡੋਰ ਟੂ ਡੋਰ ਅਮਰਿੰਦਰ ਸਿੰਘ ਜੀ ਦੇ ਨਾਲ ਸਾਰਾ ਸ਼ਹਿਰ ਘੁੰਮਿਆ ਸੀਗਾ, ਕਿਉਂ ਟਾਈਮ ਜ਼ਿਆਦਾ ਹੁੰਦਾ ਸੀਗਾ ਪ੍ਰਚਾਰ ਦਾ, ਸਾਰਾ ਸ਼ਹਿਰ ਘੁੰਮਿਆ ਸੀ ਅਸੀਂ ਪੈਦਲ।
ਹੂੰ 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 ਜੀ।
ਅਤੇ ਉਸ ਤੋਂ ਬਾਅਦ ਟਾਈਮ ਆਇਆ ਅਤੇ ਬਾਨਵੇਂ ਦੇ ਆ ਗਿਆ, ਬ੍ਰਹਮ ਜੀ ਆਪਣਾ ਮੈਨੂੰ ਟਿਕਟ ਨਹੀਂ ਮਿਲੀ, ਸਾਹਿਬ ਬੇਅੰਤ ਸਿੰਘ ਮੁੱਖ ਮੰਤਰੀ ਸੀਗੇ, ਗੁਰਪਬਾਜੀ ਕਰਕੇ ਮੈਂ ਬ੍ਰਹਮ ਜੀ ਦੇ ਨਾਲ ਸੀਗਾ, ਬੇਅੰਤ ਸਿੰਘ ਜੀ ਨੇ ਮੈਨੂੰ ਟਿਕਟ ਨਹੀਂ ਦਿੱਤੀ, ਪਰ ਮੈਨੂੰ ਲੋਕਾਂ ਨੇ ਧੱਕੇ ਨਾਲ ਆਪਣੇ ਕੋਲੋਂ ਪੈਸੇ ਲਾ ਕੇ, ਪੈਸੇ ਵੀ ਕਿੰਨੇ ਲੱਗੇ ਸੀਗੇ, ਸਿਰਫ ਦੋ ਸੌ ਰੁਪਏ ਕਾਗਜ਼ ਭਰਨ ਦੇ ਲੱਗੇ।
ਹੂੰ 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 ਹੂੰ
ਮੇਰੇ ਕੋਈ ਪ੍ਰਚਾਰ ਸਮੱਗਰੀ ਨਹੀਂ, ਕੋਈ ਕੁਛ ਨਹੀਂ, ਲੋਕਾਂ ਨੇ ਮੈਨੂੰ ਧੱਕੇ ਨਾਲ ਖੜਾਇਆ।
ਹੂੰ
ਉਹ ਮੈਨੂੰ ਕਿਹਾ ਮੈਂ ਰਾਜਨੀਤੀ, ਜਦ ਮੈਨੂੰ ਟਿਕਟ ਨਹੀਂ ਦਿੱਤਾ ਪਾਰਟੀ ਨੇ, ਮੇਰੀ ਪਾਰਟੀ ਨੂੰ ਮੇਰੀ ਲੋੜ ਨਹੀਂ ਹੈ, ਅਤੇ ਨਾ ਜੀ ਕਹਿੰਦੇ ਧੱਕੇ ਨਾਲ ਮੈਨੂੰ ਉਹਨਾਂ ਨੇ ਮੇਰੇ ਕਾਗਜ਼ ਭਰਾਏ, ਦੋ ਸੌ ਰੁਪਏ ਸਿਕਿਉਰਿਟੀ ਉਹਨਾਂ ਨੇ ਆਪ ਭਰੀ ਲੋਕਾਂ ਨੇ, ਮੇਰੇ ਇੱਕ ਰੁਪਏ ਨਹੀਂ ਲੱਗਿਆ, ਨਾ ਮੇਰੇ ਕੋਲ ਹੈ ਸੀ।
ਹੂੰ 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 ਫਿਰ ਜਿੱਤੇ, ਐਮਸੀ ਬਣ ਗਏ।
ਜਿੱਤੇ ਹਾਂ, ਕਾਂਗਰਸ ਦੇ ਕੈਂਡੀਡੇਟ ਨੂੰ ਹਰਾਇਆ ਉਸ ਵੇਲੇ, ਮੈਂ ਐਮ ਸੀ ਬਣ ਗਿਆ।
ਹੂੰ ਹੂੰ
ਜਿੰਦਾ ਕੁੰਜੀ ਮੇਰਾ ਚੋਣ ਨਿਸ਼ਾਨ ਸੀ।
ਜੀ।
ਫਿਰ ਸਤਾਨਵੇਂ ਆ ਗਈ, ਸਤਾਨਵੇਂ 'ਚ ਮੈਂ ਪੰਜ ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ, ਮੈਂ ਹਾਈ ਕੋਰਟ ਤੋਂ ਸਟੇ ਲੈ ਆਇਆ।
ਹੂੰ
ਕਿਉਂਕਿ ਅਕਾਲੀ ਸਰਕਾਰ ਸੀ ਵੀ ਮੈਨੂੰ ਪਤਾ ਸੀ ਵੀ ਇਕੱਲੇ ਇਕੱਲੇ ਵਾਰਡ ਦੇ ਵਿੱਚ ਮੰਤਰੀ ਬੈਠੇਗਾ ਤੇ ਮੈਂ ਇਲੈਕਸ਼ਨ ਧੱਕਾ ਹੋਏਗਾ।
ਹੂੰ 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 ਵੀ ਧੱਕਾ ਹੋਊਗਾ ਇਹ। ਹੂੰ ਹੂੰ ਹੂੰ
ਮੈਂ ਪੰਜ ਸਾਲ ਇਲੈਕਸ਼ਨ ਨਹੀਂ ਹੋਣ ਦਿੱਤਾ। ਦੋ ਹਜ਼ਾਰ ਦੋ ਆ ਗਈ, ਮਹਾਰਾਣੀ ਮੈਨੂੰ ਕਹਿੰਦੀ ਵੀ ਤੈਨੂੰ ਟਿਕਟ ਦੇਵਾਂਗੇ, ਟਿਕਟ ਦੇਵਾਂਗੇ, ਟਿਕਟ ਦੇਵਾਂਗੇ।
ਹੂੰ
ਉਸ ਵੇਲੇ ਫਿਰ ਮੇਰੇ ਨਾਲ ਧੋਖਾ ਹੋ ਗਿਆ। ਇੱਕ ਆਪਣਾ ਕੇਬਲ ਦਾ ਬੰਦਾ ਸੀਗਾ ਪ੍ਰਦੀਪ ਮਿੱਤਲ, ਉਹਨੂੰ ਬੀਜੇਪੀ ਚੋਂ ਲਿਆ ਕੇ, ਆਪਣਾ ਵੇਦ ਪ੍ਰਕਾਸ਼ ਗੁਪਤਾ ਸਾਡਾ ਪ੍ਰਧਾਨ ਹੁੰਦਾ ਸੀਗਾ, ਉਹਨੂੰ ਟਿਕਟ ਲਿਆ ਕੇ ਘਾਲਾ ਮਾਲਾ ਹੋ ਗਏ, ਟਿਕਟ ਉਹਨੂੰ ਦੇ ਦਿੱਤਾ।
ਹੂੰ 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 ਹੂੰ
ਲੋਕਾਂ ਨੇ ਫਿਰ ਮੇਰਾ ਸਿਰ ਪਾੜਨਾ ਸ਼ੁਰੂ ਕਰਤਾ ਵੀ ਲੜ ਇਲੈਕਸ਼ਨ, ਲੜ ਇਲੈਕਸ਼ਨ।
ਹੂੰ ਹੂੰ ਹੂੰ
ਲੋਕੀ ਚੋਣ ਨਿਸ਼ਾਨ ਚੁਣਦੇ ਸੀਗੇ, ਮੇਰਾ ਪੈਸਾ ਵੀ ਲੋਕੀ ਲਾਉਂਦੇ ਸੀ।
ਹੂੰ ਹੂੰ
ਫਿਰ ਮੈਨੂੰ ਖੜਨ ਖੜਨਾ ਪੈ ਗਿਆ। ਫਿਰ ਮੈਂ ਜਿੱਤਿਆ ਲੋਕਾਂ ਦੇ ਸਹਿਯੋਗ ਨਾਲ।
ਮਤਲਬ ਪਾਰਟੀ ਤੋਂ ਵੱਖਰੇ ਹੋ ਕੇ ਫਿਰ ਜਿੱਤ ਗਏ।
ਵੱਖਰੇ ਹੋ ਗਏ, ਹਾਂ, ਜਿੱਤ ਕੇ ਫਿਰ ਮੈਂ ਕਾਂਗਰਸ 'ਚ।
ਹੂੰ
ਤੇ ਉਸ ਤੋਂ ਬਾਅਦ ਦੋ ਹਜ਼ਾਰ ਸੱਤ ਦੀ ਆ ਗਈ ਇਲੈਕਸ਼ਨ।
ਹੂੰ
ਫਿਰ ਮੇਰਾ ਵਾਰਡ, ਉਹ ਵਿਸ਼ਨੂੰ ਸ਼ਰਮਾ ਜੀ ਮੇਰੇ ਭਰਾ- ਮੇਰਾ ਭਰਾ ਹੈ, ਦੇਖੋ
ਹੂੰ
ਰਾਜਨੀਤੀ ਇੱਕ ਪਾਸੇ ਆ, ਮੇਰਾ ਭਰਾ ਹੈ, ਹਾਂ, ਤੇ ਉਹਨੂੰ ਟਿਕਟ ਮੇਰੇ ਵਾਰਡ 'ਚ ਦੇ ਦਿੱਤਾ ਇਹਨਾਂ ਨੇ, ਉਹਦਾ ਵਾਰਡ ਲੇਡੀਜ਼ ਬਣ ਗਿਆ ਸੀਗਾ।
ਪਰਸਨਲ ਰਿਲੇਸ਼ਨ ਤੁਹਾਡੇ ਹੈਗੇ ਆ ਜੀ। ਹੂੰ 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 ਹੂੰ
ਲੋਕਾਂ ਨੇ ਫਿਰ ਮੇਰਾ ਸਿਰ ਪਾੜਿਆ, ਫਿਰ ਮੈਨੂੰ ਜਿੰਦਾ ਕੁੰਜੀ ਲਿਆ ਕੇ ਦਿੱਤਾ, ਮੈਨੂੰ ਫਿਰ ਲੜਨਾ ਪਿਆ।
ਹੂੰ
ਰੱਬ ਦੀ ਕਿਰਪਾ ਨਾਲ ਮੈਂ ਫਿਰ ਜਿੱਤਿਆ,
ਤੀਜੀ ਵਾਰੀ ਫਿਰ ਜਿੱਤ ਗਏ, ਉਹ ਵੀ ਪਾਰਟੀ ਤੋਂ ਵੱਖਰੇ ਹੋ ਕੇ।
ਫਿਰ ਜਿੱਤ ਗਿਆ ਜੀ। ਪਰ ਹਾਂ, ਨਾਲ Vishnu Sharma heavy weight candidate ਸੀਗਾ, ਬ- ਲੋਕਾਂ ਨੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਮਾਤ ਦਿੱਤੀ ਤੇ ਮੈਨੂੰ ਬੁੱਧੂ ਜੀ ਫਿਰ ਬੁੱਧੂ ਬਣ ਗਏ।
ਹੂੰ ਹੂੰ ਬੁੱਧੂ ਰਾਮ ਫੇਰ ਜਿੱਤ ਗਏ। ਹਾਂ, ਵਾਹ ਜੀ ਵਾਹ।
ਤੇ ਅੱਜ
ਬੁੱਧੂ ਤਾਂ ਉਹ ਸਮੇਂ ਫਿਰ ਉਹ ਪਾਰਟੀ ਦੇ ਕੈਂਡੀਡੇਟ ਬਣ ਗਏ, ਉਦੋਂ ਤਾਂ ਤੁਸੀਂ ਜਿੱਤ ਗਏ, ਹਾਰ ਪਾਤੇ ਲੋਕਾਂ ਨੇ।
ਜਿੱਤ ਗਏ। ਹਾਂਜੀ ਹਾਂ, ਮੈਂ ਲੋਕਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ ਇਸ ਜਨਮ, ਇਸ ਇਸ ਜਨਮ 'ਚ ਮੈਂ ਭੁੱਲ ਸਕਦਾ।
ਫਿਰ ਇੱਕ ਇੰਨੀ ਆਸਾਨ ਨਹੀਂ ਭੁੱਲਦੇ, ਮਤਲਬ ਲੋਕਾਂ ਦੇ ਨੇਤਾ ਤੁਸੀਂ ਬਣ ਗਏ, ਲੋਕਾਂ ਨੇ ਪਿਆਰ ਕੀਤਾ।
ਹਾਂਜੀ,
ਨਹੀਂ ਫਿਰ ਕਾਂਗਰਸ ਨੇ ਕਦੇ ਟਿਕਟ ਦਿੱਤੀ ਕਿ ਨਹੀਂ?
ਫਿਰ ਦਿੱਤੀ ਜੀ ਹੁਣ ਦੋ ਹਜ਼ਾਰ ਸਤਾਰਾਂ ਚ, ਦੋ ਹਜ਼ਾਰ ਸਤਾਰਾਂ ਮੈਨੂੰ ਟਿਕਟ ਦਿੱਤੀ, ਮੈਂ ਜਿੱਤਿਆ।
ਹੂੰ ਹਾਂ,
ਜਿੱਤ ਕੇ ਪਰ ਮਹਾਰਾਣੀ ਮਿੱਤ ਮਤਰੇਏ ਪੁੱਤ ਵਾਲਾ ਕੰਮ ਕਰਦੀ ਸੀ ਮੇਰੇ ਨਾਲ।
ਇਹੀ ਮੈਂ ਗੱਲ ਕਰਨ ਲੱਗਿਆ ਸੀ ਵੀ ਕਿਤੇ ਨਾ ਕਿਤੇ ਕਈ ਲੋਕ ਐਸੇ ਨੇ ਜਿਹੜੇ ਪਾਰਟੀਆਂ ਜੁੜੇ ਹੋਏ ਨੇ, ਉਹ ਭਾਵੇਂ ਹਾਰਦੇ ਜਾਣ, ਹਾਰਦੇ ਜਾਣ, ਹਾਰਦੇ ਜਾਣ, ਪਰ ਪਾਰਟੀ ਉਹਨਾਂ ਦੇ ਉੱਤੇ ਛਤਰ ਛਾਇਆ ਬਣਾ ਕੇ ਰੱਖਦੀ ਹੈ, ਪਾਰਟੀ ਜਾਂ ਲੀਡਰ।
ਹੂੰ ਪਰ ਮਹਾਰਾਣੀ ਨੇ ਉਰੇ ਮੈਨੂੰ ਘਸਾਤਾ ਪੂਰਾ।
ਹੂੰ ਕੀ ਕਾਰਨ ਕੀ ਸੀ? ਮਹਾਰਾਣੀ ਕੋਈ ਉੱਥੇ ਤੁਹਾਡੀ ਬਗਾਵਤ ਕਰਦਾ ਸੀ ਜਾਂ ਕੋਈ ਰੌਲਾ ਕੀ ਸੀ?
ਮਨ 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 ਮੈਨੂੰ ਤਾਂ ਮੈਨੂੰ ਮੈਨੂੰ ਤਾਂ ਇਹੀ ਨਹੀਂ ਸਮਝ ਆਇਆ, ਮਹਾਰਾਣੀ ਨੇ ਮੇਰਾ ਵਾਰਡ ਹੀ ਲੇਡੀ ਬਣਾਤਾ ਦੋ ਹਜ਼ਾਰ ਸਤਾਰਾਂ ਚ,
ਹੂੰ ਵੀ ਬੁੱਧੂ ਖੜੇ ਹੀ ਨਾ ਇੱਥੋਂ।
ਵੀ ਮੇਅਰ ਦੀ ਦੌੜ ਵੀ ਨਾਲ ਲੋਕੀ ਮੈਨੂੰ ਮੇਅਰ ਦੇ ਰੂਪ ਚ ਦੇਖ ਰਹੇ ਸੀ।
ਹਾਂ, ਮੈਂ ਤਾਂ ਪਹਿਲਾਂ ਗੱਲ ਜਦੋਂ ਇਹ ਰੌਲੇ ਪਏ ਨੇ ਮੈਨੂੰ ਬਿਲਕੁਲ ਪਤਾ ਹੈ ਵੀ ਹੁਣ ਅਗਲਾ ਮੇਅਰ ਬੁੱਧੂ ਜੀ ਹੋਣਗੇ, ਅਸੀਂ ਸਾਰਾ ਕੁਝ ਸਾਡੇ ਅੱਖਾਂ ਸਾਹਮਣੇ ਹੋਇਆ।
ਤੇ ਹਾਂਜੀ ਹਾਂ ਹਾਂਜੀ, ਮੈਂ ਦੱਸ ਰਿਹਾ ਜੀ, ਮੇਰਾ ਵਾਰਡ ਵਾਰਡ ਨੰਬਰ ਤਰਤਾਲੀ ਟੌਂਕ ਵਾਲੇ ਲੇਡੀ ਸੀਗੇ, ਦੂਜੇ ਮੇਰਾ ਵਾਰਡ ਲੇਡੀ ਬਣਾਤਾ।
ਫਿਰ ਕੀ ਕਾਰਨ ਹੋਇਆ? ਹੂੰ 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 ਹੂੰ
ਮੈਂ ਫਿਰ ਕੈਪਟਨ ਸਾਹਿਬ ਸੀਗੇ ਲੰਡਨ, ਉੱਥੋਂ ਇਹਨਾਂ ਨੇ ਮੈਂ ਕਿਹਾ ਮੈਨੂੰ ਮੇਰਾ ਵਾਰਡ ਲੇਡੀ ਬਣ ਗਿਆ, ਤੇ ਉਹਨਾਂ ਨੇ ਫਿਰ ਸੈਕਟਰੀ ਲੋਕਲ ਬਾਡੀ ਸਤੀਸ਼ ਚੰਦਰ ਨੂੰ ਕਹਿ ਕੇ ਮੇਰਾ ਬੜਾ ਚੇਂਜ ਕਰਾਇਆ, ਕਨਵਰਟ ਕਰਿਆ।
ਹੂੰ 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 ਫਿਰ ਕਨਵਰਟ ਕਰਿਆ। ਹੂੰ
ਮਹਾਰਾਣੀ ਦੇ ਦਿਮਾਗ 'ਤੇ ਬੋਝ ਪੈ ਗਿਆ।
ਹੂੰ
ਉਹਨਾਂ ਨੇ ਮੇਰਾ ਜਿਹੜਾ ਮੇਰਾ ਵਕੀਲ ਸੀ ਉੱਥੇ, ਕਹਿੰਦੇ ਬੁੱਧੂ ਨੇ ਲੱਡੂ ਵੰਡ ਤੇ।
ਹੂੰ ਹੂੰ ਹੂੰ
ਮੈਂ ਅੱਜ ਤੁਹਾਡੇ ਚੈਨਲ ਰਾਹੀਂ ਕਾਲੀ ਮਾਤਾ ਦੇ ਮੰਦਰ ਦੀ ਕਸਮ ਖਾਨਾ, ਮੈਂ ਕੋਈ ਲੱਡੂ ਨਹੀਂ ਵੰਡੇ।
ਹੂੰ
ਮਹਾਰਾਣੀ ਦੇ ਕੰਨ ਭਰਦੇ, ਮਹਾਰਾਣੀ ਨੇ ਅੱਗੇ ਮਹਾਰਾਜ ਸਾਹਿਬ ਦੇ ਕੰਨ ਭਰੇ ਵੀ ਲੱਡੂ ਵੰਡਦੇ, ਵਾਰਡ ਜੈਂਟਸ ਕਰਾ ਲਿਆ।
ਹੂੰ ਹੂੰ
ਮੈਨੂੰ ਮੈਨੂੰ ਪਤਾ ਨਹੀਂ, ਵਾਸਤਾ ਨਹੀਂ।
ਮਤਲਬ ਐਂ ਲੱਗਦਾ ਵੀ ਕੰਨਾਂ ਦੇ ਕੱਚੇ ਹੁੰਦੇ ਆ ਕਿਤੇ ਲੋਕ ਇਹ।
ਕੰਨ ਉਸ ਉਸ ਟਾਈਮ ਤਾਂ ਮੈਂ ਇਹੀ ਕਹਾਂਗਾ, ਔਰ ਮੈਂ ਮੈਂ ਹੁਣ ਤਾਂ ਮੇਰੇ ਤੋਂ ਕੋਈ ਮਜਬੂਰੀ ਨਹੀਂ ਹੈ, ਮੈਨੂੰ ਪਰਮਾਤਮਾ ਦੀ ਕਸਮ, ਮੈਂ ਕੋਈ ਲੱਡੂ ਨਹੀਂ ਵੰਡਿਆ, ਕੋਈ ਖੁਸ਼ੀ ਨਹੀਂ ਮਨਾਈ।
ਹੂੰ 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 ਕੋਈ ਲੱਡੂ ਨਹੀਂ ਵੰਡੇ। ਹੂੰ
ਅੱਛਾ, ਮੈਂ ਹਾਂ ਇੰਨਾ ਜ਼ਰੂਰ ਸੀਗਾ ਜਦ ਮੇਰਾ ਵਾਰਡ ਲੇਡੀ ਬਣੇਗਾ, ਮੈਨੇ ਕੋਈ ਨਾ ਇਹ ਮਹਾਰਾਣੀ ਦੇ ਨਾਲ ਬਿੱਟੂ ਹੈ ਮੇਰੇ, ਉਹਨਾਂ ਮੈਂ ਮੈਨੇ ਉੱਥੇ ਲੜ ਲਾਂਗਾ, ਮੈਂ ਮੈਂ ਜਿੱਤਾਂ ਨਾ ਜਿੱਤਾਂ ਇਹਨੂੰ ਨਹੀਂ ਜਿੱਤਣ ਦਿੰਦਾ।
ਹੂੰ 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 ਹੂੰ
ਮੈਂ ਮੋਟਰਸਾਈਕਲ ਜਾ ਕੇ ਸਵੇਰੇ ਪੰਜ ਵਜੇ ਉਸ ਵਾਰਡ 'ਚ ਘੁੰਮਣ ਲੱਗ ਗਿਆ।
ਹੂੰ
ਇੱਕ ਬੰਦੇ ਨੇ ਮੈਨੂੰ ਪੰਜ ਲੱਖ ਰੁਪਏ ਦੀ ਆਫਰ ਦੇ ਦਿੱਤੀ ਵੀ ਤੈਨੂੰ ਪ੍ਰਧਾਨ ਉਰੇ ਲੜਨਾ, ਜਿਤਾਉਣ ਦੀ ਜ਼ਿੰਮੇਵਾਰੀ ਸਾਡੇ ਇਲਾਕੇ ਦੀ, ਤੇ ਪੈਸੇ ਵੱਲ ਨੂੰ ਤੈਨੂੰ ਤੰਗ ਨਹੀਂ ਹੋਣ ਦਿੰਦੇ।
ਹੂੰ ਹੂੰ
ਪੰਜ ਲੱਖ ਰੁਪਏ ਦੀ ਉਸ ਕਹਿੰਦਾ ਹੁਣੀ ਲੈ ਜਾ।
ਹੂੰ ਹੂੰ
ਮੈਨੇ ਧੰਨਵਾਦ ਤੇਰਾ। ਫਿਰ ਜੇ ਮੇਰਾ ਵਾਰਡ ਲੇਡੀਜ਼ ਨਾ ਹੁੰਦਾ, ਜੈਂਟਸ ਨਾ ਹੁੰਦਾ, ਮੈਂ ਫਿਰ ਉੱਥੇ ਉਹਦੀ ਸੇਵਾ ਕਰਦਾ ਮੈਂ ਮੇਅਰ ਦੀ, ਬਿੱਟੂ ਦੀ।
ਹਾਂ ਹਾਂ ਉੱਥੋਂ ਲੜਨਾ ਸੀ। ਹਾਂ, ਫਿਰ ਨਹੀਂ, ਫਿਰ ਆਪਣੀ ਵਾਰਡ ਤੋਂ ਫੇਰ ਜਿੱਤ ਗਏ ਜੀ।
ਫਿਰ ਜਿੱਤਿਆ ਜੀ।
ਫਿਰ ਮਤਲਬ ਪਿੱਛੇ ਜੇ ਤੁਹਾਡੇ ਵੀਡੀਓ ਕਾਫੀ ਆਏ ਜਿਹਦੇ ਵਿੱਚ ਤੁਸੀਂ ਕਾਂਗਰਸ ਦੇ ਜਿਹੜੇ ਇੱਥੇ ਲੋਕਲ ਲੀਡਰਸ਼ਿਪ ਉਹਨਾਂ ਦੇ ਖਿਲਾਫ ਮੁੱਦੇ ਵੀ ਚੱਕੇ, ਵੀ ਉਹਨਾਂ ਨੂੰ ਐਕਸਪੋਜ਼ ਕਰਨ ਦੀ ਕੋਸ਼ਿਸ਼ ਕੀਤੀ, ਉਹ ਉਹਦੇ ਬਾਰੇ ਚਾਨਣਾ ਪਾਓ, ਅੱਜ ਸਾਡੇ ਦਰਸ਼ਕਾਂ ਨੂੰ ਪਤਾ ਲੱਗੇ।
ਹਾਂਜੀ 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 ਸਰ, ਮੈਂ ਉਹਦਾ ਜਵਾਬ ਸਰ, ਹਾਂ ਸਰ ਸਰ ਮੈਂ ਦੱਸ ਰਿਹਾ ਮੈਂ ਜੀ, ਜਦੋਂ ਮੈਨੂੰ ਨੱਕ ਦੀ ਚੂਕੇ ਮੂੰਹ 'ਚ ਆ ਜਾਂਦੀ ਹੈ, ਫਿਰ ਬੰਦਾ ਦੁਖੀ ਹੁੰਦਾ।
ਹੂੰ ਮਤਲਬ ਬਗਾਵਤੀ ਸੁਰ ਬਣਾਉਣੇ ਪੈਂਦੇ ਨੇ।
ਹਾਂ, ਕੇਬਲ ਦੇ ਪੈਸੇ ਆਉਂਦੇ ਸੀਗੇ ਗੁਰਦੀਪ ਸਿੰਘ ਤੋਂ, ਫਾਸਟ ਵੇ ਤੋਂ, ਹਰ ਇੱਕ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਏ ਮਿਲਦੇ ਸੀਗੇ।
ਹੂੰ ਹਾਂ, ਨਹੀਂ, ਉਹ ਵਾਰਡਾਂ ਦੇ ਵਿੱਚ ਐਮਸੀਆਂ ਨੂੰ, ਹੂੰ
ਨਾ ਜੀ, ਕਰਪਸ਼ਨ ਦਾ ਪੈਸਾ ਕਹਿ ਲਓ।
ਜਿਹੜੇ ਦੋ ਨੰਬਰ ਦੇ ਵਿੱਚ, ਹਾਂ ਹਾਂ,
ਹਾਂ, ਉਹ ਚੈੱਕ ਆਉਂਦੇ ਸੀ ਬਾਈ, ਚੈੱਕ ਆਉਂਦਾ ਸੀਗਾ ਫਾਸਟ ਵੇ ਤੋਂ ਚੈੱਕ ਆਉਂਦਾ ਸੀਗਾ।
ਬਾਈ ਚੈੱਕ ਵੀ, ਮਤਲਬ ਜਿਹੜੀ ਰਿਸ਼ਵਤ ਉਹ ਵੀ ਚੈੱਕ ਰਾਹੀਂ ਆਉਂਦੀ ਸੀ
ਔਰ ਇਸ ਉਹ ਨੌਕ ਇੱਕ ਤਰ੍ਹਾਂ ਐਜ਼ ਨੌਕਰ ਦਿਖਾਤਾ
ਵੀ ਫੰਡ ਦੇ ਰਹੇ ਜਾਂ ਕੁਝ ਕਰ ਰਹੇ।
ਕੋਈ ਨਹੀਂ ਵੀ ਨੌਕਰ ਨੂੰ ਸੈਲਰੀ ਦੇ ਰਹੇ ਹੈ। ਜਿੱਦਾਂ ਮੈਨੂੰ ਚੈੱਕ ਆ ਗਿਆ ਤੇ ਮੈਂ ਡੇਢ ਸਾਲ ਮੈਨੂੰ ਕੁਛ ਨਹੀਂ ਮਿਲਿਆ, ਦੋ ਸਾਲ।
ਅੱਛਾ। ਹੂੰ ਹੂੰ
ਮੈਂ ਪਰਤਿੰਦਰ ਚਹਿਲ ਨੂੰ ਕਿਹਾ ਵੀ ਮੈਂ ਸਾਰੀ ਜ਼ਿੰਦਗੀ ਲਾਤੀ, ਮੇਰੇ ਵੀ ਪੇਟ ਲੱਗਿਆ, ਮੇਰੇ ਬੱਚੇ, ਮੈਂ ਪੋਲਿਟਿਕਸ ਖਰਚ ਪੋਲੀਟੀਕਲ ਖਰਚੇ ਵੀ ਹੁੰਦੇ ਆ।
ਹੂੰ ਹਾਂ ਹਾਂ ਹੂੰ
ਫਿਰ ਉਹਨੇ ਮੈਨੂੰ ਕਹਿ ਕੇ ਪਹਿਲਾਂ ਉੱਥੇ ਮੈਨੂੰ ਪੱਖੋਵਾਲ ਰੋਡ 'ਤੇ ਮੈਂ ਗਿਆ, ਗੁਰਦੀਪ ਕੋਲ ਭੇਜਿਆ ਇਹਨਾਂ ਨੇ।
ਹੂੰ ਦੇ ਦਫ਼ਤਰ। ਹੂੰ
ਉਹ ਕਹਿੰਦਾ ਜੀ, ਮੈਨੂੰ ਕਿਹਾ ਮੈਨੂੰ ਕੋਈ ਏਰੀਆ ਦੇ ਦੇ, ਮੈਂ ਆਪਣੇ ਬੱਚੇ ਪਾਲ ਲਾਂਗਾ ਕੇਵਲ ਆਪਣਾ।
ਆਪਣਾ ਕੰਮ ਚਲਾ ਲਊਂਗਾ।
ਕਹਿੰਦਾ ਜੀ ਬਨੂੜ ਨਵੀਂ ਕਲੋਨੀ ਕੱਟੀ ਹੈ, ਤੁਸੀਂ ਉੱਥੇ ਪੌੜੀ ਚੱਕ ਕੇ ਤਾਰ ਪਾਓ ਉੱਥੇ।
ਹੂੰ
ਮੈंने ਕਿਹਾ ਮੈਂ ਪੌੜੀ ਚੱਕ ਕੇ ਤਾਰ ਪਾਓ ਉੱਥੇ।
ਅੱਛਾ।
ਮੈਂ ਵਾਪਸ ਆ ਕੇ ਚਹਿਲ ਸਾਹਿਬ ਨੂੰ ਕਹਿਤਾ ਵੀ ਮੈਨੂੰ ਨਹੀਂ ਪੁੱਗਦਾ।
ਹੂੰ
ਫਿਰ ਚਹਿਲ ਸਾਹਿਬ ਨੇ ਉਹਨੂੰ ਕਿਹਾ, ਫਿਰ ਲੱਖ ਰੁਪਏ ਮਹੀਨਾ ਮੇਰਾ ਬੰਨਿਆ ਗਿਆ, ਪੰਜ ਹਜ਼ਾਰ ਰੁਪਏ ਟੀ ਡੀ ਐਸ ਕੱਟ ਕੇ ਪਚਾਨਵੇਂ ਹਜ਼ਾਰ ਦਾ ਚੈੱਕ ਮੈਨੂੰ ਆਉਂਦਾ ਸੀਗਾ।
ਹੂੰ ਹੂੰ ਅੱਛਾ ਜੀ।
ਚਾਰ ਮਹੀਨੇ ਮੇਰੇ ਕੋਲ ਆਇਆ
ਕੇਬਲ ਕੇਬਲ ਵਾਲੇ ਚੱਕਰ ਚ।
ਕੇਬਲ ਵਾਲੇ ਚੋਂ, ਚਾਰ ਮਹੀਨੇ ਜਾ ਕੇ ਮੈਨੂੰ ਲਿਆਣਾ ਲਿਆਉਣਾ ਪੈਂਦਾ ਸੀਗਾ।
ਹੂੰ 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 ਮੈਂ ਤਾਂ ਮੈਨੂੰ ਤਾਂ ਬੁੱਧਰਾਮ ਜੀ, ਮੈਂ ਤਾਂ ਕਮਾਲ ਦੀ ਗੱਲ ਹੈ ਵੀ ਦੇਖੋ ਤੁਹਾਡੇ ਮਨ ਦੇ ਵਿੱਚ ਕੋਈ ਹੈ ਹੀ ਨਹੀਂ ਇਸ ਤਰ੍ਹਾਂ ਦੀ ਗੱਲ, ਜੋ ਬੀਤਿਆ ਹੰਢਾਇਆ ਵੀ ਕਿਸ ਤਰ੍ਹਾਂ ਪੈਸੇ ਆਉਂਦੇ, ਤੁਸੀਂ ਉਹ ਵੀ ਸਾਡੀ ਜਨਤਾ ਨੂੰ ਦੱਸਤਾ।
ਮੈਂ ਬੱਸ ਸਟੈਂਡ ਤੇ ਬੱਸ, ਹਾਂ ਹਾਂ, ਤੇ ਮੈਂ ਜੀ ਬੱਸ ਪਕੜਦਾ ਸੀ ਲੁਧਿਆਣੇ ਦੀ, ਧੱਕੇ ਧੁੱਕੇ ਖਾ ਕੇ, ਆਮ ਬੱਸ, ਸਪੈਸ਼ਲ ਬੱਸ, ਬੱਸ ਚੜ੍ਹ ਕੇ ਉੱਥੇ ਬੱਸ ਲੁਧਿਆਣੇ ਬੱਸ ਸਟੈਂਡ 'ਤੇ ਉਤਰਦਾ, ਵੀਹ ਰੁਪਏ ਆਟੋ ਵਾਲੇ ਨੂੰ ਦਿੰਦਾ ਤਾ, ਜਿੱਦਾਂ ਤੂੜੀ ਭਰਦੀ ਹੈ ਉੱਦਾਂ ਮੈਂ ਬੈਠ ਕੇ ਉੱਥੇ ਜਿਹੜਾ ਉਹਦਾ ਮਾਲ ਹੈ ਫਾਸਟ ਵੇ ਦਾ, ਉੱਥੇ ਉੱਥੇ ਪਹੁੰਚ ਗਏ।
ਹਾਂ ਹਾਂ ਜੀ, ਬੱਸ ਚੜ੍ਹ ਕੇ ਚਲੇ ਜਾਣਾ। ਹੂੰ ਹਾਂ ਹੂੰ ਉੱਥੇ ਪਹੁੰਚ ਜਾਣਾ। ਹੂੰ
ਮੈਂ ਦੋ ਘੰਟੇ ਬੈਠ, ਚਾਰ ਘੰਟੇ ਬੈਠ, ਚੈੱਕ ਕਈ ਵਾਰੀ ਇੱਕ ਚੱਕਰ ਮਿਲਦਾ ਨਹੀਂ, ਦੂਜੇ ਚੱਕਰ ਜਾਂਦਾ।
ਹੂੰ ਹੂੰ
ਚਲੋ ਜਾਣਾ ਤੇ ਮੈਂ ਚੈੱਕਾਂ ਦੇ ਚਾਰ ਪੰਜ ਮਹੀਨੇ ਪਹਿਲਾਂ ਬਾਅਦ ਉਹ ਚੈੱਕ ਦਾ ਮਹਾਰਾਣੀ ਨੂੰ ਪਤਾ ਲੱਗ ਗਿਆ
ਹੂੰ ਅੱਛਾ ਵੀ ਇਹਨਾਂ ਨੂੰ ਵੀ ਚੈੱਕ ਲੱਖ ਰੁਪਏ ਦਾ ਆ ਰਿਹਾ ਹੈ।
ਵੀ ਇਹਨੂੰ ਵੀ ਆ ਰਿਹਾ। ਹਾਂ, ਮਹਾਰਾਣੀ ਨੇ ਬੰਦ ਕਰਾਤਾ ਮੇਰਾ, ਤਕਲੀਫ ਹੋ ਗਈ, ਬੰਦ ਹੋ ਗਿਆ।
ਹੂੰ ਤਕਲੀਫ ਹੋ ਗਈ। ਹੂੰ
ਮਤਲਬ ਪੁੱਤਾਂ ਵਾਲਾ ਕੰਮ ਹੋ ਗਿਆ, ਬੰਦ ਹੋ ਗਿਆ ਨਾ।
ਹੂੰ ਹੂੰ
ਪਹਿਲਾਂ ਚਾਰ ਮਹੀਨੇ ਬਾਅਦ ਮੇਰੇ ਅੱਧੇ ਕਰੇ ਗਏ ਪੈਸੇ, ਸਾਢੇ ਸੰਤਾਲੀ, ਸਾਢੇ ਸੰਤਾਲੀ, ਤਿੰਨ ਤਿੰਨ ਚਾਰ ਮਹੀਨੇ ਉਹ ਚੱਲਿਆ।
ਹੂੰ ਅੱਧੇ ਕਰਤੇ। ਅੱਛਾ ਜੀ। ਹਾਂ ਹੂੰ ਹਾਂ
ਮਹਾਰਾਣੀ ਨੂੰ ਪਤਾ ਲੱਗ ਗਿਆ, ਉਹਨੇ ਜੀ ਕਲੇਸ਼ ਪਾ ਕੇ ਅੰਦਰ ਤੇ ਮੈਨੂੰ ਨਹੀਂ ਪਤਾ, ਉਹਨੇ ਉਹ ਵੀ ਬੰਦ ਹੋ ਗਏ।
ਹੂੰ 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 ਨਹੀਂ ਕਾਰਨ ਕੀ ਸੀ?
ਮੈਂ ਫੇਰ ਪਿੱਟਿਆ,
ਤੁਸੀਂ ਜਾ ਕੇ ਲਿਟਦੇ ਨਹੀਂ ਸੀ, ਪੈਰ ਨਹੀਂ ਫੜਦੇ ਸੀ ਤੁਸੀਂ?
ਪਤਾ ਨਹੀਂ ਮੈਂ ਮਨ ਪੈਰ ਵੀ ਪਕੜਦਾ ਸੀਗਾ, ਮੈਂ ਪੈਰਾਂ ਨੂੰ ਹੱਥ ਵੀ ਲਾਉਂਦਾ ਸੀਗਾ, ਪਤਾ ਨਹੀਂ, ਪਰ ਉਹ ਅੰਦਰ ਤੇ ਮੈਨੂੰ ਸਿਸਟਮ ਇਹ ਸੀ ਨਾ ਬਿੱਟੂ ਨਾਲ।
ਹਾਂ ਹਾਂ ਅੰਦਰੋਂ ਕੋਈ ਜ਼ਿਆਦਾ ਕਮਾਈ ਕਰਕੇ ਦੇਣ ਵਾਲਾ ਤਾਂ ਨਹੀਂ ਸੀ?
ਹਾਂ, ਮੈਂ ਉਹ ਉਹ ਮੇਰੀ ਆਤਮਾ ਨਹੀਂ ਮੰਨਦੀ, ਉਹ ਨਹੀਂ ਆਤਮਾ ਮੰਨਦੀ ਮੇਰੀ।
ਉਹ ਨਹੀਂ ਮੰਨੀ।
ਮੈਨੂੰ ਕਿਹਾ ਵੀ ਨਹੀਂ ਨਾ, ਮੈਨੂੰ ਉਹ ਨਹੀਂ, ਬਸ ਹਾਂ, ਉਹ ਨਹੀਂ ਮੈਨੂੰ ਮਨਜ਼ੂਰ।
ਹਾਂ ਵੀ ਮੈਂ ਲੋਕ ਲੁੱਟ ਕੇ ਇਹਨਾਂ ਦਾ ਘਰ ਨਹੀਂ ਭਰਨਾ, ਮਨਜ਼ੂਰ ਨਹੀਂ ਸੀ। ਅੱਛਾ, ਉਸ ਤੋਂ ਬਾਅਦ ਤੁਹਾਡਾ ਉਹ ਰੋਕਤਾ ਫੰਡ ਜਿਹੜਾ ਆਉਂਦਾ ਸੀ।
ਬਾ ਬਾ ਬਸ।
ਅੱਛਾ, ਫਿਰ ਕਾਂਗਰਸ ਨੂੰ ਅਲਵਿਦਾ ਕਦੋਂ ਕਿਹਾ?
ਅਲਵਿਦਾ ਜੀ, ਜਦੋਂ ਭ- ਭ੍ਰਸ਼ਟਾਚਾਰ ਹੋ ਰਿਹਾ, ਮੈਂ ਐਮਸੀ ਹਾਂ, ਮੇਅਰ ਮੇ- ਮੇਅਰ ਦੀ ਕੁਆਲਿਟੀ ਦੱਸਦਾ, ਮੇਅਰ ਨੂੰ ਲੋਕਾਂ ਨੇ ਨਹੀਂ ਵੋਟਾਂ ਪਾਈਆਂ।
ਹੂੰ ਹੂੰ ਹੂੰ
ਮੇਅਰ ਧੱਕੇ ਨਾਲ ਫਾਈਲ ਇੱਧਰ ਉੱਧਰ ਕਰਕੇ ਅਨਪੋਜ਼ ਜਿਤਾਤਾ ਮਹਾਰਾਣੀ ਨੇ, ਕਿਉਂ ਜਿੱਤ ਹੀ ਨਹੀਂ ਸਕਦਾ ਉਹ।
ਹੂੰ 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 ਬਿੱਟੂ।
ਮੈਂ ਹੁਣ ਹਾਂ ਮੈਂ ਹੁਣ ਵੀ ਤੁਹਾਡੇ ਚੈਨਲ ਨਾਲ ਰਹੀ ਨਾ, ਉਹ ਐਮਐਲਏ ਬਣਨ ਦੇ ਸੁਪਨੇ ਲੈ ਰਿਹਾ ਪਟਿਆਲਾ ਟੂ ਚੋਂ ਹੀ ਪਟਿਆਲਾ।
ਹੂੰ ਹੂੰ ਹੂੰ
ਮੈਂ ਕਹਿੰਦਾ ਕਿਸੇ ਵੀ ਵਾਰਡ ਦੇ ਵਿੱਚ, ਪਟਿਆਲਾ ਟੂ ਚ ਚਾਹੇ ਪਟਿਆਲਾ ਵਨ ਚ, ਕਿਸੇ ਵਾਰਡ 'ਚ ਮੇਰੇ ਨਾਲ ਐਮਸੀ ਦਾ ਮੁਕਾਬਲਾ ਕਰ ਲੈ।
ਹੂੰ ਹੂੰ
ਜੇ ਉਸ ਤੋਂ ਘੱਟ ਵੋਟਾਂ ਨਾਲ ਜਿੱਤਿਆ, ਉਸ ਤੋਂ ਘੱਟ ਵੋਟਾਂ ਲੈ ਜਾਵਾਂਗਾ, ਮੈਂ ਪਟਿਆਲਾ ਛੱਡ ਜਾਵਾਂਗਾ, ਆਪਣੀ ਪ੍ਰਾਪਰਟੀ ਸਾਰੀ ਪਿੰਗਲਵਾੜੇ ਦੇ ਦਾਂਗਾ ਮੈਂ।
ਹੂੰ ਮਤਲਬ ਐਮਐਲਏ ਦੇ ਸੁਪਨੇ ਤਾਂ ਬੜੀ ਦੂਰ ਹੈ, ਤੁਸੀਂ ਕਹਿੰਦੇ ਹੋ ਵੀ ਤੁਹਾਡੇ ਨਾਲ ਐਮਸੀ ਹੀ ਲੜ ਲਵੇ।
ਬਹੁਤ ਦੂਰ ਦੀ ਗੱਲ ਹੈ, ਬਹੁਤ ਦੂਰ ਦੀ ਗੱਲ ਹੈ। ਹਾਂਜੀ,
ਨਹੀਂ, ਹੁਣ ਤਾਂ ਵੱਡੀ ਸਪੋਰਟ ਉਹਨਾਂ ਦੇ ਪਿੱਛੇ ਮੋਦੀ ਸਾਹਿਬ ਦਾ ਹੱਥ ਹੈ ਤੇ ਜਿਤਾ ਦੇਣਗੇ ਉਹਨੂੰ?
ਹਾਂ,
ਨਹੀਂ ਜਿੱਤਦਾ।
ਨਾ ਜੀ ਨਾ, ਭੁੱਲ।
ਅੱਛਾ ਬੁੱਧੂ ਜੀ, ਚਲੋ ਹਾਂ, ਮਤਲਬ ਕੀ ਕਾਰਨ ਕਾਰਨ ਕੀ ਸੀ?
ਪਹਿਲਾਂ ਤਾਂ ਮਹਾਰਾਣੀ ਜਿੱਤ ਲਵੇ, ਪਹਿਲਾਂ ਮਹਾਰਾਣੀ ਜਿੱਤ ਲਵੇ ਉਰੇ।
ਇਹੋ ਜਿਹੀ ਕਿਹੜੀ ਘਪਲੇਬਾਜ਼ੀ ਕੀਤੀ, ਇਹੋ ਜਿਹਾ ਕਿਹੜੇ ਤੁਸੀਂ ਐਕਸਪੋਜ਼ ਕਰਨਾ ਚਾਹੁੰਦੇ ਸੀ?
ਕਪੜੇ ਜਿਹੜਾ ਜਿਹੜਾ ਬਾਗਾਂ ਦਾ ਸ਼ਹਿਰ ਹੈ, ਪੱਥਰਾਂ ਦਾ ਸ਼ਹਿਰ ਬਣ ਗਿਆ, ਜਿਹੜਾ ਬਣਾਇਆ ਗਿਆ।
ਹੂੰ ਉਹ ਬਣਾਇਆ ਗਿਆ ਜਾਣ ਕੇ ਕਿਉਂ ਬੱਚੋਂ ਕੋਈ ਕਮਿਸ਼ਨ ਲੈਂਦੇ ਸੀ?
ਮਹਾ ਪਰਨੀਤ ਕੌਰ ਨੂੰ ਵਿਨਾਸ਼ ਦੀ ਦੇਵੀ ਇਹਨਾਂ ਨੇ ਆਪ ਹੀ ਅਨਾਉਂਸ ਕਰਤਾ, ਇਹਦੀ ਜਿਹੜੀ ਹੁਣ ਨਾਲ ਗਈ ਹੈ।
ਹੂੰ ਹੂੰ ਹੂੰ
ਮੈਂ ਮੈंने ਕਿਹਾ ਵਿਕਾਸ ਕੀ ਦੇਵੀ ਨਹੀਂ, ਵਿਨਾਸ਼ ਕੀ ਦੇਵੀ ਹੈ।
ਹੂੰ
ਵਿਨਾਸ਼ ਕਰਤਾ ਪਟਿਆਲੇ ਦਾ।
ਹੂੰ
ਨਾਲੀਆਂ ਦੇ ਵਿੱਚ ਜਿਹੜੀ ਡਰੇਨ ਸਿਸਟਮ ਹੈ, ਪਾਈਪ ਪਾ ਕੇ ਆਪਣੇ ਸਵਾਰਥ ਲਈ, ਦਸ ਰੁਪਏ ਦਾ ਪਾਈਪ ਸੌ ਰੁਪਏ ਦਾ ਲੱਗ ਰਿਹਾ ਹੈ।
ਹੂੰ ਹੂੰ ਹੂੰ
ਆਪਣੇ ਪਾਈਪ, ਤੁਸੀਂ ਸੜਕਾਂ ਤੇ ਆਓ ਤਾਂ ਕਦੀ ਕਿਸੇ ਨਾਲੀ 'ਚ ਪਾਈਪ, ਇੱਕ ਪਲਾਸਟਿਕ ਫਸ ਗਿਆ, ਨਾਲੀ ਬਾਹਰ, ਉਹ ਗੰਦ ਗੰਦ ਬਾਹਰ ਆ ਰਿਹਾ।
ਹੂੰ
ਲੋਕੀ ਸਾਨੂੰ ਗਾਲਾਂ ਕੱਢਦੇ ਆ। ਹੈਰੀਟੇਜ ਸਟਰੀਟ ਬਣਾਤੀ, ਸਮਾਣੀਆਂ ਗੇਟ ਦੇਖੋ, ਜਿਹੜੀ ਜਨਾਨੀ ਦੇ ਗਰਭ ਹੋਵੇ, ਦੋ ਦੋ ਮਹੀਨੇ ਪਹਿਲਾਂ ਹੀ ਉਸ ਸੜਕ ਤੇ ਰਕਸ਼ਾ ਜਾਵੇ, ਪਹਿਲਾਂ ਹੀ ਬੱਚਾ ਬਾਹਰ ਆ ਜਾਏਗਾ।
ਹੂੰ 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 ਇੰਨਾ ਬੁਰਾ ਹਾਲ।
ਇੰਨਾ ਬੁਰਾ ਹਾਲ ਹੈ। ਆਪਣੇ ਸਵਾਰਥ ਵਾਸਤੇ ਪੱਥਰ ਦੀ ਕਿੱਥੇ ਦੇ ਪੱਥਰ ਪੱਥਰ ਲਿਆ
ਨਹੀਂ, ਫਿਰ ਸਾਰਾ ਕੁਝ ਤੁਸੀਂ ਐਕਸਪੋਜ਼ ਕਰਤਾ, ਕੋਈ ਸਬੂਤ ਹੈਗੇ ਸੀ ਤੁਹਾਡੇ ਕੋਲ ਵੀ ਹਾਂ ਮੇਰੇ ਕੋਲ ਆਹ ਸਬੂਤ ਨੇ ਆ ਕਾਗਜ਼ੀ ਪੱਤਰੀ?
ਸੂਤ ਸੀਗੇ। ਮੈਂ ਸਰ, ਮੈਂ ਕਈ ਐਮਸੀ ਹੋਰ ਜਾ ਕੇ ਮਹਾਰਾਣੀ ਨੂੰ ਕਹਿੰਦੇ ਵੀ ਇਸ ਨੂੰ ਬਦਲੋ, ਇਹਨੂੰ ਕਰ ਲਓ ਕਿਸੇ, ਪਰ ਮਹਾਰਾਣੀ ਦੀ ਅੱਖਾਂ ਦੇ ਉੱਤੇ ਨਾ ਜਦੋਂ ਆਪਣੇ ਧ੍ਰਿਤਰਾਸ਼ਟਰ ਨੇ ਪੱਟੀ ਬੰਨੀ ਸੀ, ਉਹ ਤਾਂ ਮਹਾਰਾਣੀ ਨੇ ਪੱਟੀ ਬੰਨੀ ਵੀ ਸੀ।
ਹੂੰ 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 ਚਲੋ, ਇੰਨੀ ਜ- ਦੁੱਖ ਲੱਗਿਆ ਹੋਣਾ ਬਹੁਤ ਜਦੋਂ ਇੰਨੀ ਸੇਵਾ ਕੀਤੀ, ਪਾਰਟੀ ਨੂੰ ਛੱਡਿਆ।
ਮੈਂ ਮੈਂ ਰੋ ਮੈਂ ਰੋਇਆ ਜੀ, ਮੈਂ ਚਾਰ ਦਿਨ ਸੋਇਆ ਨਹੀਂ।
ਹੂੰ ਹੂੰ ਚਲੋ, ਤੁਸੀਂ ਤੁਸੀਂ ਫਿਰ ਬਦਲਾਅ ਕਿਹਾ ਵੀ ਬਦਲਾਅ ਆਊਗਾ, ਬਦਲਾਅ ਵਾਲੀ ਸਰਕਾਰ ਜੁਆਇਨ ਕਰ ਲਈ, ਤੇ ਅੱਜ ਕੀ ਲੱਗਦਾ ਵੀ ਫਿਰ ਉਹ ਭ੍ਰਸ਼ਟਾਚਾਰ ਖਤਮ ਹੋ ਗਿਆ?
ਪਰਮਾਤਮਾ ਮੈਂ ਹਾਂ ਫਿਰ ਫਿਰ ਮੈਂ ਜੁਆਇਨ ਕਰ ਲਈ ਸਰ। ਮਨ
ਜੋ ਸਮੇਂ ਦੇ ਵਿੱਚ ਜੂਏ ਸੱਟੇ ਚੱਲਦੇ ਸੀ, ਸਾਰਾ ਕੁਝ ਚੱਲਦਾ ਸੀ, ਉਹ ਖਤਮ ਹੋ ਗਿਆ?
ਬੜਾ ਵਧੀਆ ਤੁਹਾਨੂੰ ਬੜਾ ਤੁਹਾਨੂੰ ਬੜਾ ਵਧੀਆ ਸਵਾਲ ਕਰਿਆ।
ਹਾਂ।
ਜਦੋਂ ਮਹਾਰਾਣੀ ਸੀਗੀ ਉਰੇ ਪਾਵਰ 'ਚ, ਕੱਲੇ ਕੱਲੇ ਮੁਹੱਲੇ ਦੇ ਵਿੱਚ ਨਸ਼ੇ ਦੀ ਦੁਕਾਨ ਖੁੱਲ੍ਹ ਗਈ ਸੀ, ਦੜੇ ਸੱਟੇ ਦੀ ਦੁਕਾਨ ਖੁੱਲ੍ਹ ਗਈ ਸੀ।
ਹੂੰ ਹੂੰ ਦੜੇ ਸੱਟੇ ਦੀ ਦੁਕਾਨ ਖੁੱਲ ਗਈ। ਹੂੰ
ਮੈਂ ਤਾਂ ਹੁਣ ਵੀ ਕਹਿ ਰਿਹਾ, ਜੇ ਆਪਣੇ ਬੱਚਿਆਂ ਨੂੰ ਬਚਾਉਣਾ ਇਸ ਨੂੰ ਇੱਕ ਵੋਟ ਪਾਉਣਾ, ਆਪਣੇ ਬੱਚਿਆਂ ਨਾਲ ਤੁਸੀਂ ਧੋਖਾ ਕਰੋਗੇ, ਇਹਨੂੰ ਵੋਟ ਇੱਕ ਵੋਟ ਨਾ ਪਾਉਣਾ।
ਹੂੰ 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 ਤੇ ਹੁਣ ਜਿਹੜੀ ਜਿਹਦੇ ਲਈ ਤੁਸੀਂ ਮਦਦ ਚ ਆਏ ਸੀ ਵੀ ਸਭ ਕੁਝ ਹੋਊਗਾ, ਅੱਜ ਉਹਦੇ ਖਿਲਾਫ ਵੀ ਪ੍ਰੋਟੈਸਟ ਤੇ ਬੈਠ ਗਏ।
ਹਾਂਜੀ ਹਾਂ, ਪ੍ਰੋਟੈਸਟ ਤੇ ਬੈਠੇ ਆ ਨਾ ਮੈਂ ਆਪ ਦੀ ਮਦਦ ਕਰਾਂ ਨਾ ਮੈਂ ਮੁਖਾਲਫਤ ਕਰਾਂ, ਆਪਣੀ ਵੋਟ ਜ਼ਰੂਰ ਆਪ ਨੂੰ ਪਾ ਦਾਂਗਾ ਮੈਂ, ਨਾ ਮੈਂ ਮਦਦ ਕਰਾਂ ਨਾ ਮੈਂ ਹਾਂ
ਹੂੰ ਹੂੰ ਕਿਉਂ ਸੀ? ਹੂੰ ਹੂੰ ਨਾ ਖਿਲਾਫਤ ਕਰੋ, ਤੇ ਫਿਰ ਰਾਜਨੀਤੀ ਕਾਹਦੀ ਰਹੇਗੀ ਫਿਰ ਜੇ ਤੁਸੀਂ ਲੋਕਾਂ ਨੂੰ?
ਨਹੀਂ, ਮੈਂ ਤਾਂ ਲੋਕਾਂ ਨੂੰ ਇੱਕ ਅਪੀਲ ਕਰ ਰਿਹਾ ਵੀ ਆਪਣੀ ਆਤਮਾ ਨਾਲ ਵੋਟ ਪਾਓ, ਇੱਕ ਮਹਾਰਾਣੀ ਨੂੰ ਨਾ ਪਾਉਣਾ, ਇੱਕ ਬਾਕੀ ਆਪਣੀ ਆਤਮਾ ਨਾਲ ਵੋਟ ਪਾਓ ਆਪਣੇ ਆਪ।
ਹੂੰ ਹੂੰ ਆਪੇ ਹੀ ਸਮਝ ਲਓ। ਤੇ ਚਲੋ, ਤੁਸੀਂ ਮਾਨ ਸਾਹਿਬ ਤੱਕ ਕੋਈ ਗੱਲ ਪਹੁੰਚਾਉਣੀ ਚਾਹੁੰਦੇ ਹੋ?
ਬਿਲਕੁਲ ਬਚਾਉਣਾ ਚਾਹੁੰਦਾ ਜੀ।
ਹਾਂ, ਸੀਐਮ ਨੇ, ਮੈਨੂੰ ਤਾਂ ਲੱਗਦਾ ਵੀ ਤੁਸੀਂ ਮਾਨ ਸਾਹਿਬ ਨੂੰ ਦੇਖ ਕੇ ਹੀ ਤੁਸੀਂ।
ਪਟਿਆਲਾ ਬਹੁਤ ਵਧੀਆ ਇਨਸਾਨ ਹੈ, ਬਹੁਤ। ਹਾਂ, ਮੈਂ ਮੈਂ ਉਹਨਾਂ ਦੇ ਚਿਹਰੇ ਨਾਲ ਹੀ ਜੁਆਇਨ ਦਾ ਮਨ ਬਣਾਇਆ ਸੀ।
ਹਾਂ। ਹੂੰ ਹੂੰ
ਮੈਂ ਤੁਹਾਨੂੰ ਹੋਰ ਦੱਸਦਾ, ਮੈਨੂੰ ਇਹ ਟਿਕਟ ਦੀ ਆਫਰ ਸੀ ਪਟਿਆਲਾ ਬੰਦ ਦੀ, ਮੇਰੇ ਘਰ ਬੜੀ ਲੀਡਰਸ਼ਿਪ ਆਈ ਹੈ ਇਹਨਾਂ ਦੀ।
ਹੂੰ
ਮੈਂ ਉਸ ਵੇਲੇ ਫਾਈਟ ਕਰ ਰਿਹਾ ਸੀ ਹਾਈ ਕੋਰਟ 'ਚ ਮੇਅਰ ਦੇ ਖਿਲਾਫ ਨੋ ਕੌਨਫੀਡੈਂਸ ਲਿਆਉਣ ਦੀ।
ਹੂੰ ਹੂੰ
ਬ੍ਰਹਮਿੰਦਰ ਨੇ ਮੈਨੂੰ ਕਿਹਾ ਸੀਗਾ ਵੀ ਮੇਰੇ ਗਰੁੱਪ ਦੇ ਐਮਸੀ ਤੇਰੇ ਹੱਕ 'ਚ ਦਸਤਖਤ ਕਰਨ, ਪਰ ਮੈਨੂੰ ਬ੍ਰਹਮ ਜੀ ਦੀ ਕੋਈ ਮਜਬੂਰੀ ਦਿਖੀ, ਜਾਂ ਤਾਂ ਉਹਨਾਂ ਨੂੰ ਈਡੀ ਊਡੀ ਈਡੀ ਊਡੀ ਦਿਖ ਗਈ ਉਹਨਾਂ ਨੂੰ ਕੁਛ, ਤੇ ਉਹਨਾਂ ਨੇ ਹੱਥ ਅੱਗੇ ਕਰਾ ਕੇ ਪਿੱਛੇ ਕਰ ਲਿਆ ਸੀ।
ਹੂੰ ਹੂੰ ਉਹ ਉਹ ਸ਼ਾ- ਰਹਿ ਗਿਆ ਪਿੱਛੇ। ਹੂੰ ਹੂੰ
ਨਹੀਂ, ਮੈਂ ਨੋ ਕੌਨਫੀਡੈਂਸ ਇਹਦੇ ਖਿਲਾਫ ਲੈ ਆਂਦਾ,
ਜੀ। ਹੁਣ ਫਿਰ ਅੱਜ ਤੁਸੀਂ ਰੋਸ ਜਤਾਇਆ ਹੈ ਕਿ ਕੀ ਹੁਣ ਇਹਨਾਂ ਦੀਆਂ ਫਾਈਲਾਂ ਖੁੱਲ ਨਹੀਂ ਰਹੀਆਂ, ਕਾਰਨ ਕੀ ਹੈ?
ਰੋਸ ਜਤਾਇਆ ਵੀ।
ਮਾਨ ਸਾਹਿਬ ਤੱਕ ਕੋਈ ਲੈਟਰ, ਚਿੱਠੀ ਜਾਂ ਕਿਸੇ ਤਰ੍ਹਾਂ ਆਵਾਜ਼ ਪਹੁੰਚਾਈ ਤੁਸੀਂ?
ਮੈਂ ਦੱਸਦਾ ਮੈਂ ਦੱਸਦਾ
ਹੂੰ ਲੋਕਲ ਐਮਐਲਏ ਬੈਠੇ ਨੇ, ਕੋਹਲੀ ਸਾਹਿਬ ਬੈਠੇ ਆ ਤੇ ਅ, ਮੰਤਰੀ ਸਾਹਿਬ ਬੈਠੇ ਨੇ, ਉਹਨਾਂ ਤੱਕ ਕੋਈ ਗੱਲ ਤਾਂ ਪਹੁੰਚਾਈ ਨਹੀਂ ਵੀ ਇਹ ਫੜ।
ਲੋਕਲ ਲੋਕਲ ਦੇਖੋ ਸੁਣਤਾ, ਮੈਂ ਲੋਕਲ ਐਮਐਲਏ ਨੂੰ ਪਿੱਟਦਾ ਮਰ ਗਿਆ ਵੀ ਜਿਹੜਾ ਬਿੱਟੂ ਦੀ ਫਾਈਲਾਂ ਤੇ ਕੁਝ ਕਾਉਂਸਲਰ ਜਿਹੜੇ ਪੁਲਿਸ ਦੁਆਰਾ ਜਿਤਾਏ ਹੋਏ ਹੈ, ਪਬਲਿਕ ਨਾਲ ਨਹੀਂ, ਪੁਲਿਸ ਨੇ ਜਿਤਾਏ ਹੋਏ।
ਹੂੰ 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 ਲੋਕ, ਹਾਂ, ਲੋਕਾਂ ਨੇ ਨਹੀਂ ਜਿਤਾਏ।
ਮੈਂ ਤਾਂ ਹੈਰਾਨੀ ਹੈ, ਪ੍ਰਨੀਤ ਕੌਰ ਨੇ ਐਸਾ ਗੰਦ ਭਰਤਾ ਕਾਰਪੋਰੇਸ਼ਨ 'ਚ, ਜਿਹੜਾ ਦੜਾ ਸੱਟਾ ਕੰਮ ਕਰਦਾ ਉਹਨੂੰ ਐਮਸੀ ਬਣਾਤਾ।
ਹੂੰ ਹੂੰ
ਆ ਪਿੱਛੇ ਵੀ ਤੁਹਾਨੂੰ ਇੱਕ ਐਮਸੀ ਜੂਏ 'ਚ ਪਕੜਦਾ ਕੋਤਵਾਲੀ ਪੰਦਰਾਂ ਵੀਹ ਦਿਨ ਪਹਿਲਾਂ, ਠੀਕ ਹੈ।
ਹੂੰ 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 ਜੀ।
ਐਸਾ ਗੰਦ ਭਰਤਾ ਔਰ ਇੱਕ ਇੱਕ ਅੱਛੇ ਇਨਸਾਨ ਦੀ ਇਹਨਾਂ ਨੇ ਭਾਲ ਨਹੀਂ ਕਰੀ, ਕਦਰ ਨਹੀਂ ਪਾਈ।
ਹੂੰ ਪਹਿਚਾਣ ਹੀ ਨਹੀਂ ਕਰੀ, ਕਦਰ ਨਹੀਂ ਪਾਈ।
ਅੱਜ ਮੇਰੀ ਮੇਰਾ ਸ਼ਰਾਪ ਸਮਝ ਲਓ ਇਹ ਭੁਗਤ ਰਹੇ ਹੈ।
ਹੂੰ ਹੂੰ ਹੂੰ
ਔਰ ਪਾਰਲੀ ਮੈਂ ਗਰੰਟੀ ਨਾਲ ਕਹਿੰਦਾ, ਪਾਰਲੀਮੈਂਟ ਤੋਂ ਬਾਅਦ ਇਹ ਪਰਿਵਾਰ ਪਟਿਆਲਾ ਛੱਡ ਜਾਏਗਾ।
ਹੂੰ ਤੇ ਫਿਰ ਤੁਸੀਂ ਕੀ ਅੱਗੇ ਸਮਝਦੇ ਹੋ ਵੀ ਕੌਣ ਫਿਰ ਇੱਥੇ ਕੌਣ ਸੇਵਾ ਕਰੂ ਪਟਿਆਲੇ ਦੀ, ਕੌਣ ਪੰਜਾਬ ਦੀ ਸੇਵਾ ਕਰੂ?
ਬਥੇਰੇ ਆ ਜਾਣਗੇ ਸਰ।
ਹੂੰ
ਜਵਾਹਰ ਲਾਲ ਨਹਿਰੂ ਜੀ ਪੂਰੇ ਹੋਏ, ਫੇਰ ਆ ਗਿਆ ਕੋਈ, ਇੰਦਰਾ ਜੀ ਪੂਰੇ ਹੋਏ, ਫੇਰ ਕੋਈ ਨਾ ਕੋਈ ਆ ਗਿਆ।
ਹੂੰ ਹੂੰ ਨਹੀਂ, ਪਰ ਲੋਕ ਤਾਂ ਲੁੱਟਦੇ ਜਾਣਗੇ ਨਾ।
ਨਹੀਂ, ਮੈਂ ਮੈਂ ਦੇਖੋ ਦੇਖੋ ਸਰ, ਮੈਂ
ਪਹਿਲਾਂ ਭਰੋਸਾ ਕੀਤਾ ਕਾਂਗਰਸ ਤੇ ਵੀ ਮੈਂ ਪੰਜ ਦਿਨਾਂ 'ਚ, ਹਫ਼ਤੇ 'ਚ ਨਸ਼ਾ ਖਤਮ ਕਰ ਦੂੰ, ਉਸ ਤੋਂ ਬਾਅਦ ਮਾਨ ਸਾਹਿਬ ਤੇ ਹੁਣ ਸਰਕਾਰ ਤੇ ਮਤਲਬ ਉਹੀ ਗੱਲਾਂ ਹੁਣ ਨੇ।
ਹਾਂਜੀ ਹਾਂਜੀ
ਹੁਣ ਦੂਏ ਸੱਟਾ ਦੜੇ ਸੱਟੇ ਦੇ ਬਾਜ਼ਾਰ ਵੀ ਖੁੱਲ ਗਏ ਤੇ ਸਭ ਕੁਝ ਦੁਬਾਰਾ ਉਹ ਉਹੀ ਚੱਲ ਗਿਆ। ਰਿਸ਼ਵਤ ਦੇ ਕੇ ਕੰਮ ਹੋ ਰਹੇ ਨੇ, ਕਿਹਦਾ ਕੰਮ ਨਹੀਂ ਹੋ ਰਿਹਾ। ਐਨਓਸੀਆਂ ਕਹਿੰਦੇ ਸੀ ਖਤਮ ਕਰਤੀ, ਐਨਓਸੀਆਂ ਖਤਮ ਨਹੀਂ ਹੋਈਆਂ ਤੇ ਉਸੇ ਤਰ੍ਹਾਂ ਕਲੋਨਾਈਜ਼ਰ ਨੇ, ਪ੍ਰਾਪਰਟੀ ਵਾਲੇ ਰੋ ਰਹੇ ਨੇ।
ਕੋਈ ਖਤਮ ਨਹੀਂ ਹੋਈ।
ਫਿਰ ਮਤਲਬ ਹੁਣ ਲੋਕ ਭਰੋਸਾ ਕਿਹਤੇ ਕਰਨ?
ਬਿਲਕੁਲ ਠੀਕ ਹੈ ਸਰ। ਪਿਛਲੀ ਸਰਕਾਰ ਵੇਲੇ ਸੀਲਿੰਗ ਡੀ ਸੀਲਿੰਗ ਦਾ ਖੇਲ ਚੱਲਦਾ ਸੀਗਾ, ਬਿੱਟੂ ਦੇ ਹੱਥ ਬਿਲਡਿੰਗ ਸੀਲ ਕਰ ਦੋ ਨਾ ਸੀਲ, ਉਹੀ ਧੰਦਾ ਹੁਣ ਵੀ ਚੱਲ ਰਿਹਾ।
ਹੂੰ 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 ਅੱਜ ਪੂਰੇ ਪਟਿਆਲੇ 'ਚ ਨਜਾਇਜ਼ ਬਿਲਡਿੰਗਾਂ ਜਾ ਰਹੀਆਂ ਨੇ, ਤੁਸੀਂ ਆਰਟੀਆਈ ਪਾ ਦਿਓ ਤੁਹਾਡਾ ਜਵਾਬ ਨਹੀਂ ਦਿੰਦੇ ਇਹ, ਤੁਸੀਂ ਕੋਈ ਸ਼ਿਕਾਇਤ ਕਰ ਦਿਓ ਜਵਾਬ ਨਹੀਂ ਦਿੰਦੇ।
ਕੋਈ ਜਵਾਬ ਨਹੀਂ ਦਿੰਦੇ, ਕੋਈ ਕੋਈ ਜਵਾਬ।
ਮਤਲਬ ਰੁਕੂਗਾ ਤਾਂ ਤਾਂ ਜੇ ਨਾ ਸਰਕਾਰ ਦਾ ਨੂੰ ਡਰ ਹੋਊਗਾ, ਇਹਨਾਂ ਨੂੰ ਸਰਕਾਰ ਦਾ ਡਰ ਹੀ ਨਹੀਂ।
ਮੇਰਾ ਮੇਰਾ ਖਿਆਲ ਹੈ ਮਾਨਯੋਗ ਭਗਵੰਤ ਮਾਨ ਜੀ ਨੂੰ ਇਹ ਪਤਾ ਨਹੀਂ ਹੈ, ਮੇਰੇ ਕੋਲ ਜਾਣ ਦਾ ਸਾਧਨ ਨਹੀਂ ਹੈ ਉਹਨਾਂ ਕੋਲ, ਮੇਰੇ ਕੋਲ ਉਹਨਾਂ ਤੱਕ ਆਵਾਜ਼
ਹੂੰ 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 ਨਹੀਂ, ਪਰ ਮੀਡੀਆ ਤੁਹਾਡੀ ਆਵਾਜ਼ ਪਹੁੰਚਾਊਗੀ, ਤੁਸੀਂ ਦੱਸੋ ਮਾਨ ਸਾਹਿਬ ਨੂੰ।
ਪਹੁੰਚਾਈ ਪਹੁੰਚਾਏਗੀ ਬਹੁਤ। ਮੈਂ ਮੈਂ ਸਬੂਤ ਦੇਵਾਂਗਾ ਮਾਨ ਸਾਹਿਬ ਨੂੰ।
ਹੂੰ
ਆ ਤੁਹਾਡਾ ਬਾਈ ਨੰਬਰ ਫਾਟਕ ਇੱਥੋਂ ਲੀਲਾ ਭਵਨ ਚੌਂਕ ਤੋਂ ਲੈ ਕੇ ਉੱਥੇ ਆਪਣੇ ਥਾਪਰ ਤੱਕ ਕਿੰਨੀਆਂ ਨਜਾਇਜ਼ ਬਿਲਡਿੰਗਾਂ ਬਣ ਗਈਆਂ, ਬੜੇ ਬੜੇ ਮਾਲ ਬਣ ਗਏ, ਸਰਕਾਰ ਨੂੰ ਚੂਨਾ ਲੱਗੀ ਜਾ ਰਿਹਾ।
ਹੂੰ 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 ਹਾਂ, ਕਰੋੜਾਂ ਦਾ।
ਗਰੀਬ ਆਦਮੀ ਗਰੀਬ ਆਦਮੀ ਇੱਕ ਦਸ ਗਜ਼ ਦਾ ਮਕਾਨ ਬਣਾ ਲੈਂਦਾ, ਸਾਡੀ ਕਾਰਪੋਰੇਸ਼ਨ ਦੀ ਸਵੇਰੇ ਜੇਸੀਬੀ ਉਹਦੇ ਜਾ ਕੇ ਬੂਹੇ ਤੇ ਖੜ੍ਹਦੇ।
ਹੂੰ ਪਹੁੰਚ ਜਾਂਦੇ। ਹਾਂ, ਹੂੰ ਜੀ, ਹਰ ਨਜਾਇਜ਼ ਐਕਟੀਵਿਟੀ ਹੋ ਰਹੀ ਹੈ।
ਮੈਨੂੰ ਬੜਾ ਦੁੱਖ ਹੁੰਦਾ।
ਮਾਨ ਸਾਹਿਬ ਨੂੰ ਅਸੀਂ ਵੀ ਦੱਸਣਾ ਚਾਹੁੰਦੇ ਹਾਂ, ਮਾਨ ਸਾਹਿਬ ਲੋਕਾਂ ਦਾ ਤੁਹਾਡੇ ਤੇ ਭਰੋਸਾ ਬਣਿਆ। ਇਹੋ ਜਿਹੇ ਲੋਕ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਇੱਕ ਪਾਰਟੀ ਦੀ ਸੇਵਾ ਛੱਡ ਕੇ ਤੁਹਾਡੇ ਕੋਲ ਆਏ, ਅੱਜ ਉਹਨਾਂ ਦਾ ਵਿਸ਼ਵਾਸ ਕਿਤੇ ਡਗਮਗਾ ਨਾ ਜਾਏ। ਇਲੈਕਸ਼ਨ ਆਉਣੀ ਹੈ ਸਤਾਈ ਚ, ਫੇਰ ਇਲੈਕਸ਼ਨ ਆਉਣੀ ਹੈ, ਸਿਰਫ ਤੁਹਾਡੇ ਚਿਹਰੇ ਨੂੰ ਦੇਖ ਕੇ ਲੋਕਾਂ ਨੇ ਇਹ ਗੱਲ ਕੀਤੀ ਸੀ ਵੀ ਬਦਲਾਅ ਆਊਗਾ। ਕੋਈ ਅਪੀਲ ਕਰਨੀ ਚਾਹੁੰਦੇ ਹੋ ਲੋਕਾਂ ਨੂੰ ਹੁਣ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ, ਦੇਖੋ ਜੀ ਬਈ ਆਪਣੀ ਆਤਮਾ ਨਾਲ ਜਿਹਨੂੰ ਮਰਜ਼ੀ ਵੋਟ ਪਾਓ, ਇੱਕ ਮਹਾਰਾਣੀ ਨੂੰ ਵੋਟ ਨਾ ਪਾਉਣਾ, ਤੇ ਤੁਹਾਡੇ ਬੱਚੇ ਨਸ਼ੇੜੀ ਬਣ ਜਾਣਗੇ, ਤੁਹਾਡੇ ਬੱਚੇ ਜੁਆਰੀ ਬਣ ਜਾਣਗੇ।
ਹੂੰ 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 ਹੂੰ
ਤੇ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਇਹ ਇਹਦਾ ਚਿਹਰਾ ਦੇਖਣ ਦਾ ਕੁਝ ਹੋਰ ਹੈ, ਅੰਦਰ ਕੁਝ ਹੋਰ ਹੈ।
ਹੂੰ ਜੀ
ਮੈਂ ਇਹਦੀ ਬੇਨਤੀ ਕਰਦਾ ਆਪਣੇ ਲੋਕਾਂ ਨੂੰ ਵੀ ਇਸ ਤੋਂ ਬਚੋ।
ਹੂੰ ਗੱਲਬਾਤ ਕਲੇ ਸ਼ੁਕਰੀਆ।
ਧੰਨਵਾਦ।
ਕ੍ਰਿਸ਼ਨ ਚੰਦ ਬੁੱਧੂ ਜੀ, ਜਿਹੜੇ ਮੈਂ ਦੱਸਿਆ ਬੜੇ ਲੰਮੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਨੇ, ਇਹਨਾਂ ਨੇ ਆਪਣੇ ਤਜਰਬੇ ਖੋਲ ਕੇ ਰੱਖਤੇ ਵੀ ਕੀ ਹੁਣ ਆਪਾਂ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਕਰ ਸਕਦੇ ਹਾਂ, ਕਿਸ ਤਰ੍ਹਾਂ ਨਿਘਾਰ ਅਸੀਂ ਪਹਿਲਾਂ ਵੀ ਦੱਸਦੇ ਰਾਜਨੀਤੀ ਦੇ ਵਿੱਚ ਆ ਗਿਆ। ਕੋਈ ਸਮਾਂ ਸੀ ਜਦੋਂ ਕਿਤੇ ਰਾਜਨੀਤਿਕ ਬੰਦਾ ਜਾਂਦਾ ਸੀ, ਲੋਕ ਉਹਨਾਂ ਦੀ ਰਿਸਪੈਕਟ ਕਰਦੇ ਸੀ, ਮਾਣ ਕਰਦੇ ਸੀ, ਤੇ ਅੱਜ ਰਾਜਨੀਤਿਕ ਬੰਦਾ ਜਾਂਦਾ ਤੇ ਪਿੱਛੋਂ ਗਾਲਾਂ ਕੱਢਦੇ ਆ।
ਪੂਜ ਗਾਲਾਂ ਕੱਢਦੇ।
ਇੱਕ ਐਸੀ ਬਦਲਾਅ ਵਾਲੀ ਸਰਕਾਰ ਮਾਨ ਸਾਹਿਬ ਦੇ ਚਿਹਰੇ ਨੂੰ ਦੇਖ ਕੇ ਬਾਨਵੇਂ ਐਮਐਲਏ ਜਿਤਾਏ, ਪਰ ਅੱਜ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾ ਸਭ ਕੁਝ ਆਪਾਂ ਨੂੰ ਪਤਾ ਹੈ। ਮਾਨ ਸਾਹਿਬ, ਅੱਜ ਤੁਹਾਨੂੰ ਵੀ ਜਾਗਣ ਦੀ ਜ਼ਰੂਰਤ ਹੈ ਤੇ ਇਹ ਨਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੂਜੇ ਲੋਕਾਂ ਨੂੰ ਅਕਾਲੀ, ਕਾਂਗਰਸ, ਬੀਜੇਪੀ ਨੂੰ ਲੋਕ ਗਾਲਾਂ ਕੱਢਦੇ ਆ, ਤੁਹਾਨੂੰ ਮੌਕਾ ਦਿੱਤਾ ਸੀ ਕਿਤੇ ਉਸ ਤੋਂ ਜ਼ਿਆਦਾ ਤੁਹਾਡੀ ਪਾਰਟੀ ਨੂੰ ਕਰਨ। ਅੱਜ ਸਮਾਂ ਹਲੇ ਵੀ ਬਦਲਾਅ ਦਾ ਸਮਾਂ, ਸਮਾਂ ਤੁਹਾਡੇ ਕੋਲ ਬਹੁਤ ਹੈ, ਤਾਂ ਜੋ ਲੋਕ ਤੁਹਾਡੇ ਨਾਲ ਜੁੜੇ ਰਹਿਣ, ਤੁਹਾਡਾ ਮਾਨ ਸਤਿਕਾਰ ਹੁੰਦਾ ਰਹੇ। ਅੱਖਾਂ ਖੋਲ੍ਹਣ ਦੀ ਵੀ ਜ਼ਰੂਰਤ ਹੈ। ਧੰਨਵਾਦ।